ਪਿਆਰੇ ਵਿਦਿਆਰਥੀਓ, ਸਾਡਾ ਅੱਜ ਦਾ ਟੌਪਿਕ ਹੈ ਭਾਰਤੀ ਸੰਘਵਾਦ ਦਾ ਸਰੂਪ, ਯਾਨੀ ਕਿ Nature of Indian federalism. ਸੋ ਜੇਕਰ ਅਸੀਂ ਭਾਰਤ ਦੇ ਸੰਵਿਧਾਨ ਦੀ ਗੱਲ ਕਰੀਏ ਜਾਂ ਇੰਡੀਅਨ ਪੋਲੀਟੀਕਲ ਸਿਸਟਮ ਦੀ ਗੱਲ ਕਰੀਏ, ਤਾਂ ਸਾਡੇ ਮਾਈਂਡ ਦੇ ਵਿੱਚ ਇੱਕ ਕੁਐਸਚਨ ਜ਼ਰੂਰ ਆਉਂਦਾ ਹੈ ਕਿ ਇੰਡੀਆ ਜਿਹੜਾ ਹੈ ਫੈਡਰਲ ਆ ਕਿ ਯੂਨਿਟਰੀ ਆ, ਕੀ ਭਾਰਤ ਸੰਘਾਤਮਕ ਆ ਕਿ ਇਕਾਤਮਕ ਆ? ਸੋ ਜੇ ਇਹਦੇ ਭਾਰਤ ਦੇ ਸੰਵਿਧਾਨ ਨੂੰ ਵੇਖਿਆ ਜਾਵੇ ਤਾਂ ਭਾਰਤ ਦੇ ਸੰਵਿਧਾਨ ਵਿੱਚ ਕਿਤੇ ਵੀ ਸੰਘਾਤਮਕ ਸ਼ਬਦ ਦੀ ਵਰਤੋਂ ਨਹੀਂ ਕੀਤੀ ਗਈ। ਭਾਰਤ ਦੇ ਸੰਵਿਧਾਨ ਦੇ ਆਰਟੀਕਲ 1 ਦੇ ਵਿੱਚ ਇੰਡੀਆ ਨੂੰ ਯੂਨੀਅਨ ਆਫ ਸਟੇਟਸ ਕਿਹਾ ਗਿਆ ਆ, ਭਾਰਤ ਨੂੰ ਰਾਜਾਂ ਦਾ ਸੰਘ ਕਿਹਾ ਗਿਆ ਵਾ। ਸੋ ਹੁਣ ਕੁਐਸਚਨ ਇਹ ਪੈਦਾ ਹੁੰਦਾ ਆ ਕਿ ਇੰਡੀਆ ਜਿਹੜਾ ਆ ਉਹ ਫੈਡਰਲ ਆ ਕਿ ਯੂਨਿਟਰੀ ਆ, ਕੀ ਭਾਰਤ ਸੰਘਾਤਮਕ ਆ ਜਾਂ? ਜੇਕਰ ਅਸੀਂ ਕਨਸਟੀਟਿਊਸ਼ਨ ਨੂੰ ਸਟੱਡੀ ਕਰੀਏ ਤਾਂ ਸਾਡੇ ਸਾਹਮਣੇ ਕੁਝ ਇਦਾਂ ਦੀਆਂ ਵਿਸ਼ੇਸ਼ਤਾਵਾਂ ਸਾਨੂੰ ਨਜ਼ਰ ਆਉਂਦੀਆਂ ਨੇ ਜਿੱਥੋਂ ਸਾਨੂੰ ਇਹ ਲੱਗਦਾ ਆ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਸੰਘਾਤਮਕ ਆ। ਸੰਘਾਤਮਕ ਦਾ ਮਤਲਬ ਆ ਕਿ ਜਿਹਦੇ ਵਿੱਚ ਕੇਂਦਰ ਦੇ ਨਾਲ ਨਾਲ ਰਾਜਾਂ ਨੂੰ ਵੀ ਕਾਫੀ ਅਧਿਕਾਰ ਅਤੇ ਸ਼ਕਤੀਆਂ ਦਿੱਤੀਆਂ ਗਈਆਂ ਨੇ। ਪਰੰਤੂ ਦੂਜੇ ਪਾਸੇ ਕੁਝ ਵਿਸ਼ੇਸ਼ਤਾਵਾਂ ਸਾਨੂੰ ਭਾਰਤ ਦੇ ਸੰਵਿਧਾਨ ਵਿੱਚ ਇਦਾਂ ਦੀਆਂ ਵੇਖਣ ਨੂੰ ਮਿਲਦੀਆਂ ਨੇ ਜਿਹ ਤੋਂ ਸਾਨੂੰ ਇਹ ਲੱਗਦਾ ਹੈ ਕਿ ਭਾਰਤ ਦਾ ਢਾਂਚਾ ਜਿਹੜਾ ਆ, ਪੋਲੀਟੀਕਲ ਸਿਸਟਮ ਜਿਹੜਾ ਆ, ਉਹ ਸੰਘਾਤਮਕ ਨਹੀਂ ਆ ਬਲਕਿ ਇਕਾਤਮਕ ਆ। ਸੋ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਦਾ ਪੋਲੀਟੀਕਲ ਸਿਸਟਮ ਜਿਹੜਾ ਆ ਉਹ ਕੁਆਸੀ ਫੈਡਰਲ ਆ, ਜਾਂ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਨਾ ਤਾਂ ਪੂਰਨ ਤੌਰ ਤੇ ਸੰਘਾਤਮਕ ਰਾਜ ਦੀ ਗੱਲ ਕਰਦਾ ਆ ਤੇ ਨਾ ਹੀ ਭਾਰਤ ਨੂੰ ਇਕਾਤਮਕ ਆਪਾਂ ਕਹਿ ਸਕਦੇ ਹਾਂ। ਸੋ ਆਪਾਂ ਇਹਨੂੰ ਕੁਆਸੀ ਫੈਡਰਲ ਕਹਿ ਸਕਦੇ ਹਾਂ, ਯਾਨੀ ਕਿ ਅਰਧ ਸੰਘਾਤਮਕ, ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਅਰਧ ਸੰਘਾਤਮਕ ਰਾਜ ਦੀ ਗੱਲ ਕਰਦਾ ਹੈ, ਯਾਨੀ ਕਿ ਕੁਝ ਵਿਸ਼ੇਸ਼ਤਾਵਾਂ ਸਾਨੂੰ ਇਹਦੇ ਵਿੱਚ ਸੰਘਾਤਮਕ ਰਾਜ ਵਾਲੀਆਂ ਨਜ਼ਰ ਆਉਂਦੀਆਂ ਨੇ ਤੇ ਕੁਝ ਵਿਸ਼ੇਸ਼ਤਾਵਾਂ ਜਿਹੜੀਆਂ ਨੇ ਉਹ ਇਕਾਤਮਕ ਰਾਜ ਵਾਲੀਆਂ ਨਜ਼ਰ ਆਉਂਦੀਆਂ ਨੇ। ਸੋ ਸਭ ਤੋਂ ਪਹਿਲਾਂ ਅਸੀਂ ਭਾਰਤ ਦੇ ਸੰਵਿਧਾਨ ਦੀਆਂ ਸੰਘਾਤਮਕ ਵਿਸ਼ੇਸ਼ਤਾਵਾਂ ਦੀ ਗੱਲ ਕਰਦੇ ਹਾਂ ਕਿ ਸਾਨੂੰ ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ ਤੋਂ ਲੱਗਦਾ ਆ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਸੰਘਾਤਮਕ ਢਾਂਚੇ ਵੱਲ ਇਸ਼ਾਰਾ ਕਰਦਾ ਹੈ, ਕਿ ਇੰਡੀਆ ਜਿਹੜਾ ਸੰਘਾਤਮਕ ਕੰਟਰੀ ਹੈ, ਫੈਡਰਲ ਕੰਟਰੀ ਹੈ। ਸੋ ਪਹਿਲੀ ਵਿਸ਼ੇਸ਼ਤਾ ਹੁੰਦੀ ਹੈ ਲਿਖਤੀ ਸੰਵਿਧਾਨ, ਯਾਨੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਰਿਟਨ ਫਾਰਮ ਦੇ ਵਿੱਚ ਹੈਗਾ ਆ। ਸੋ ਜਿਹੜਾ ਕਿ ਕਿਸੇ ਵੀ ਸੰਘਾਤਮਕ ਰਾਜ ਦੀ ਪਹਿਲੀ ਵਿਸ਼ੇਸ਼ਤਾ ਹੁੰਦੀ ਹੈ। ਸੋ ਕਿਸੇ ਵੀ ਰਾਜ ਨੂੰ ਅਸੀਂ ਸੰਘਾਤਮਕ ਤਾਂ ਹੀ ਕਹਿ ਸਕਦੇ ਹਾਂ ਜੇਕਰ ਉੱਥੋਂ ਦਾ ਸੰਵਿਧਾਨ ਲਿਖਤੀ ਹੋਏਗਾ, ਤੇ ਭਾਰਤ ਦਾ ਸੰਵਿਧਾਨ ਜਿਹੜਾ ਆ ਇਹ ਪਹਿਲੀ ਕੰਡੀਸ਼ਨ ਨੂੰ ਪੂਰਾ ਕਰਦਾ ਆ, ਯਾਨੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਰਿਟਨ ਫਾਰਮ ਦੇ ਵਿੱਚ ਹੈਗਾ ਆ। ਭਾਰਤ ਦੇ ਸੰਵਿਧਾਨ ਦੇ 395 ਅਨੁਛੇਦ ਨੇ, 12 ਅਨੁਸੂਚੀਆਂ ਨੇ ਤੇ 22 ਭਾਗਾਂ 'ਚ ਇਹਨੂੰ ਵੰਡਿਆ ਗਿਆ। ਯਾਨੀ ਕਿ ਜਿੰਨੇ ਵੀ ਦੁਨੀਆ ਦੇ ਲੈਂਥੀਐਸਟ ਕਨਸਟੀਟਿਊਸ਼ਨ ਨੇ, ਵੱਡੇ ਆਕਾਰ ਦੇ ਸੰਵਿਧਾਨ ਨੇ, ਭਾਰਤ ਉਹਨਾਂ ਵਿੱਚੋਂ ਇੱਕ ਆ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਦਾ ਸੰਵਿਧਾਨ ਜਿਹੜਾ ਰਿਟਨ ਫਾਰਮ ਦੇ ਵਿੱਚ ਹੈਗਾ ਆ, ਇਹ ਭਾਰਤ ਦੇ ਸੰਘਾਤਮਕ ਹੋਣ ਦੀ ਪਹਿਲੀ ਕੰਡੀਸ਼ਨ ਜਿਹੜੀ ਫੁੱਲਫਿਲ ਕਰਦਾ ਆ। ਸੈਕੰਡ ਵਿਸ਼ੇਸ਼ਤਾ ਹੁੰਦੀ ਕਠੋਰ ਸੰਵਿਧਾਨ, ਯਾਨੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਆਪਾਂ ਕਹਿ ਸਕਦੇ ਕਠੋਰ ਆ। ਕਠੋਰ ਦਾ ਮਤਲਬ ਆ ਵੀ ਜਿਹਦੇ ਵਿੱਚ ਆਸਾਨੀ ਨਾਲ ਚੇਂਜਸ ਨਹੀਂ ਕੀਤੀਆਂ ਜਾ ਸਕਦੀਆਂ, ਜਿਹਦੇ ਵਿੱਚ ਆਸਾਨੀ ਨਾਲ ਸੋਧ ਨਹੀਂ ਕੀਤੀ ਜਾ ਸਕਦੀ, ਕਿ ਜਿਹਦੇ ਵਿੱਚ ਸੋਧ ਕਰਨ ਦਾ ਤਰੀਕਾ ਜਿਹੜਾ ਡਿਫੀਕਲਟ ਆ। ਸੋ ਭਾਰਤ ਦੇ ਸੰਵਿਧਾਨ ਦੀ ਧਾਰਾ ਜਿਹੜਾ 368 ਆ, ਆਰਟੀਕਲ 368, ਉਹਦੇ ਵਿੱਚ ਤਿੰਨ ਤਰ੍ਹਾਂ ਦੇ ਜਿਹੜੀ ਸੋਧ ਪ੍ਰਕਿਰਿਆਵਾਂ ਨੇ, ਉਹਨਾਂ ਦਾ ਵਰਣਨ ਕੀਤਾ ਗਿਆ ਆ। ਯਾਨੀ ਕਿ ਤਿੰਨ ਮੈਥਡਸ ਆ ਜਿਹਦੇ ਰਾਹੀਂ ਭਾਰਤ ਦੇ ਸੰਵਿਧਾਨ ਵਿੱਚ ਅਮੈਂਡਮੈਂਟ ਕੀਤੀ ਜਾ ਸਕਦੀ ਆ, ਸੋਧ ਕੀਤੀ ਜਾ ਸਕਦੀ ਆ, ਚੇਂਜਸ ਕੀਤੀਆਂ ਜਾ ਸਕਦੀਆਂ ਨੇ। ਇੱਕ ਤਾਂ ਹੈਗਾ ਸਿੰਪਲ ਮੈਜੋਰਿਟੀ, ਕਿ ਪਾਰਲੀਮੈਂਟ ਜਿਹੜੀ ਸਿੰਪਲ ਮੈਜੋਰਿਟੀ ਦੇ ਨਾਲ ਭਾਰਤ ਦੇ ਸੰਵਿਧਾਨ ਦੀ ਕਿਸੇ ਵੀ ਧਾਰਾ ਵਿੱਚ ਸੋਧ ਕਰ ਸਕਦੀ ਹੈ। ਯਾਨੀ ਕਿ ਕੁਝ ਧਾਰਾਵਾਂ ਇਹੋ ਜਿਹੀਆਂ ਹੈਗੀਆਂ ਨੇ ਜਿਨ੍ਹਾਂ ਵਿੱਚ ਸੋਧ ਕਰਨ ਵਾਸਤੇ ਸਿੰਪਲ ਮੈਜੋਰਿਟੀ ਚਾਹੀਦੀ ਹੈ, ਤੇ ਦੂਜੇ ਪਾਸੇ ਕੁਝ ਧਾਰਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਵਿੱਚ ਸੋਧ ਕਰਨ ਵਾਸਤੇ ਸੰਸਦ ਦਾ 2/3 ਬਹੁਮਤ ਚਾਹੀਦਾ ਆ। ਸੰਸਦ ਦਾ 2/3 ਬਹੁਮਤ, ਯਾਨੀ ਕਿ ਪਾਰਲੀਮੈਂਟ ਦੇ ਹਾਜ਼ਰ ਅਤੇ ਵੋਟ ਦੇ ਰਹੇ ਮੈਂਬਰਾਂ ਦਾ 2/3 ਬਹੁਮਤ ਚਾਹੀਦਾ ਆ। ਤੇ ਕੁਝ ਧਾਰਾਵਾਂ ਇਹੋ ਜਿਹੀਆਂ ਹੈਗੀਆਂ ਨੇ ਜਿਨ੍ਹਾਂ ਵਿੱਚ ਜੇਕਰ ਅਸੀਂ ਚੇਂਜਸ ਕਰਨੀਆਂ ਨੇ, ਸੋਧ ਕਰਨੀਆਂ ਨੇ, ਤਾਂ ਉਹਦੇ ਵਾਸਤੇ 2/3 ਬਹੁਮਤ ਸੰਸਦ ਦਾ ਚਾਹੀਦਾ ਆ, ਉਹਦੇ ਨਾਲ ਨਾਲ ਅੱਧੇ ਰਾਜਾਂ ਦੇ ਵਿਧਾਨ ਮੰਡਲਾਂ ਦੀ ਪ੍ਰਵਾਨਗੀ ਵੀ ਚਾਹੀਦੀ ਹੈ। ਸੋ ਭਾਰਤ ਦੇ ਸੰਵਿਧਾਨ ਦੇ ਵਿੱਚ ਸੋਧ ਕਰਨ ਦਾ ਤਰੀਕਾ ਜਿਹੜਾ ਆ ਕਾਫੀ ਮੁਸ਼ਕਲ ਰੱਖਿਆ ਗਿਆ। ਜ਼ਿਆਦਾਤਰ ਧਾਰਾਵਾਂ ਨੂੰ ਆਸਾਨੀ ਨਾਲ ਸੋਧਿਆ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਭਾਰਤ ਦੇ ਸੰਵਿਧਾਨ ਨੂੰ ਕਠੋਰ ਸੰਵਿਧਾਨ ਮੰਨਦੇ ਹਾਂ ਤੇ ਜਿਹੜਾ ਕਿ ਸੰਘਾਤਮਕ ਰਾਜ ਦੀ ਨਿਸ਼ਾਨੀ ਹੈ, ਯਾਨੀ ਕਿ ਸਰਕਾਰਾਂ ਆਸਾਨੀ ਨਾਲ ਭਾਰਤ ਦੇ ਸੰਵਿਧਾਨ ਵਿੱਚ ਚੇਂਜਸ ਨਹੀਂ ਕਰ ਸਕਦੀਆਂ, ਉਹਨੂੰ ਆਪਣੇ ਬੈਨੀਫਿਟ ਦੇ ਲਈ ਉਹਦੇ ਵਿੱਚ ਚੇਂਜਸ ਨਹੀਂ ਕਰ ਸਕਦੀਆਂ। ਸੋ ਇਸ ਕਰਕੇ ਇਹ ਸੰਘਾਤਮਕ ਰਾਜ ਦੀ ਨਿਸ਼ਾਨੀ ਹੈ। ਥਰਡ ਵਿਸ਼ੇਸ਼ਤਾ ਜਿਹੜੀ ਹੈ ਸੰਵਿਧਾਨ ਦੀ ਸਰਵਉੱਚਤਾ, ਯਾਨੀ ਕਿ ਭਾਰਤ ਵਿੱਚ ਕਿਹੜੀ ਚੀਜ਼ ਸਰਵਉੱਚ ਆ? ਕਨਸਟੀਟਿਊਸ਼ਨ। ਇੰਡੀਆ ਦਾ ਕਨਸਟੀਟਿਊਸ਼ਨ ਜਿਹੜਾ ਆ ਉਹ ਸੁਪਰੀਮ ਆ, ਯਾਨੀ ਕਿ ਸੁਪਰੀਮੇਸੀ ਜਿਹੜੀ ਆ ਉਹ ਕਨਸਟੀਟਿਊਸ਼ਨ ਦੀ ਮੰਨੀ ਜਾਂਦੀ ਹੈ। ਸੁਪਰੀਮੇਸੀ ਆਫ the constitution ਦਾ ਸਿਧਾਂਤ ਜਿਹੜਾ ਆ ਇਹ ਪ੍ਰਚਲਿਤ ਆ, ਯਾਨੀ ਕਿ ਭਾਰਤ ਦਾ ਸੰਵਿਧਾਨ ਸਰਵਉੱਚ ਆ। ਕੋਈ ਵੀ ਸਰਕਾਰ, ਚਾਹੇ ਉਹ ਕੇਂਦਰ ਸਰਕਾਰ ਆ ਚਾਹੇ ਰਾਜ ਸਰਕਾਰਾਂ ਨੇ, ਉਹ ਆਪਣੀਆਂ ਸ਼ਕਤੀਆਂ ਦੇਸ਼ ਦੇ ਸੰਵਿਧਾਨ ਤੋਂ ਲੈਂਦੀਆਂ ਨੇ। ਕੇਂਦਰ ਸਰਕਾਰ ਦੇ ਨਾਲ ਨਾਲ ਰਾਜ ਸਰਕਾਰਾਂ ਦੀਆਂ ਸ਼ਕਤੀਆਂ ਦਾ ਵਰਣਨ ਵੀ ਸੰਵਿਧਾਨ ਦੇ ਵਿੱਚ ਕੀਤਾ ਗਿਆ ਆ ਤੇ ਕੋਈ ਵੀ ਸਰਕਾਰ ਜਿਹੜੀ ਆ ਉਹ ਸੰਵਿਧਾਨਿਕ ਦਾਇਰੇ ਤੋਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀ। ਸਰਕਾਰਾਂ ਉਹੀ ਸ਼ਕਤੀਆਂ ਦਾ ਪ੍ਰਯੋਗ ਕਰ ਸਕਦੀਆਂ ਨੇ ਜਿਹੜੀਆਂ ਕਿ ਉਹਨਾਂ ਨੂੰ ਦੇਸ਼ ਦੇ ਸੰਵਿਧਾਨ ਵੱਲੋਂ ਦਿੱਤੀਆਂ ਗਈਆਂ ਨੇ। ਸੋ ਇਸ ਕਰਕੇ ਸੰਵਿਧਾਨ ਦੀ ਸਰਵਉੱਚਤਾ ਜਿਹੜੀ ਹੈ ਇਹ ਵੀ ਸੰਘਾਤਮਕ ਰਾਜ ਦੀ ਇੱਕ ਵਿਸ਼ੇਸ਼ਤਾ ਆ। ਨੈਕਸਟ ਵਿਸ਼ੇਸ਼ਤਾ ਹੁੰਦੀ ਆ ਵਿਸ਼ਿਆਂ ਦੀ ਵੰਡ, ਯਾਨੀ ਕਿ ਭਾਰਤ ਦੇ ਸੰਵਿਧਾਨ ਦੀ ਸੰਘਾਤਮਕ ਵਿਸ਼ੇਸ਼ਤਾ ਦੇ ਵਿੱਚ ਇੱਕ ਇਹ ਵੀ ਆ ਜਾਂਦੀ ਆ ਕਿ ਵਿਸ਼ਿਆਂ ਦੀ ਵੰਡ ਜਿਹੜੀ ਆ ਕੀਤੀ ਗਈ ਆ। ਸਾਡੇ ਸੰਵਿਧਾਨ ਦੇ 7ਵੇਂ ਸ਼ਡਿਊਲ ਦੇ ਵਿੱਚ, ਟੋਟਲ 12 ਸ਼ਡਿਊਲ ਨੇ, ਉਹਦੇ ਵਿੱਚੋਂ 7th schedule ਦੇ ਵਿੱਚ ਤਿੰਨ ਸੂਚੀਆਂ ਦਾ ਵਰਣਨ ਆ। ਕਿਹੜੀਆਂ ਸੂਚੀਆਂ? ਪਹਿਲੀ ਹੈ ਕੇਂਦਰੀ ਸੂਚੀ, ਸੈਂਟਰਲ ਲਿਸਟ ਜਿਹਨੂੰ ਅਸੀਂ ਕਹਿੰਦੇ ਆ। ਦੂਜੀ ਹੈ ਰਾਜ ਸੂਚੀ, ਜਿਹਨੂੰ ਅਸੀਂ ਸਟੇਟ ਲਿਸਟ ਕਹਿੰਦੇ ਆ। ਤੀਜੀ ਹੈ ਸਮਵਰਤੀ ਸੂਚੀ, ਜਿਹਨੂੰ ਅਸੀਂ ਕਨਕਰੈਂਟ ਲਿਸਟ ਕਹਿੰਦੇ ਆ। ਤੇ ਇਹ ਤੋਂ ਇਲਾਵਾ ਕੁਝ ਵਿਸ਼ੇ ਜਿਹੜੇ ਆ ਜਿਹੜੇ ਕਿ ਇਹਨਾਂ ਤਿੰਨਾਂ ਲਿਸਟਾਂ ਦੇ ਵਿੱਚ ਨਹੀਂ ਸ਼ਾਮਲ, ਉਹਨਾਂ ਨੂੰ ਰੈਜ਼ੀਡਿਊਰੀ ਸਬਜੈਕਟਸ ਕਿਹਾ ਜਾਂਦਾ ਆ ਜਾਂ ਬਕਾਇਆ ਵਿਸ਼ੇ ਕਿਹਾ ਜਾਂਦਾ ਆ। ਸੋ ਸਾਡੇ ਸੰਵਿਧਾਨ ਦੇ 7ਵੇਂ ਸ਼ਡਿਊਲ ਦੇ ਵਿੱਚ ਇਹਨਾਂ ਤਿੰਨ ਸੂਚੀਆਂ ਦਾ ਵਰਣਨ ਆ। ਕੇਂਦਰੀ ਸੂਚੀ, ਰਾਜ ਸੂਚੀ ਅਤੇ ਸਮਵਰਤੀ ਸੂਚੀ ਦੇ ਵਿੱਚ ਕਿੰਨੇ ਕਿੰਨੇ ਵਿਸ਼ੇ ਸ਼ਾਮਿਲ ਕੀਤੇ ਗਏ ਆ ਜਿਹਦੇ ਬਾਰੇ ਜਿੱਦਾਂ ਹੁਣ ਕੇਂਦਰੀ ਸੂਚੀ ਦੇ ਵਿੱਚ, ਜਿਹਨੂੰ ਸੰਘ ਸੂਚੀ ਵੀ ਕਿਹਾ ਜਾਂਦਾ ਆ, ਉਹਦੇ ਵਿੱਚ 97 ਵਿਸ਼ੇ ਨੇ ਜਿਹਦੇ ਸਬੰਧ ਦੇ ਵਿੱਚ ਕੇਂਦਰ ਦੀ ਸੰਸਦ ਜਿਹੜੀ ਆ ਕਾਨੂੰਨ ਬਣਾ ਸਕਦੀ ਆ। ਰਾਜ ਸੂਚੀ ਵਿੱਚ 61 ਵਿਸ਼ੇ ਨੇ ਜਿਹਦੇ ਸਬੰਧ ਵਿੱਚ ਰਾਜ ਵਿਧਾਨ ਸਭਾਵਾਂ ਕਾਨੂੰਨ ਬਣਾ ਸਕਦੀਆਂ ਨੇ, ਤੇ ਸਮਵਰਤੀ ਸੂਚੀ ਵਿੱਚ 52 ਵਿਸ਼ੇ ਨੇ ਜਿਹਦੇ ਸਬੰਧ ਵਿੱਚ ਸੰਸਦ ਅਤੇ ਰਾਜ ਵਿਧਾਨ ਸਭਾਵਾਂ ਦੋਨੋਂ ਹੀ ਕਾਨੂੰਨ ਬਣਾ ਸਕਦੀਆਂ ਨੇ। ਪਰੰਤੂ ਨਾਲ ਸਾਡੇ ਸੰਵਿਧਾਨ ਦੇ ਵਿੱਚ ਇਹ ਵੀ ਲਿਖਿਆ ਗਿਆ ਆ ਕਿ ਰਾਜ ਵਿਧਾਨ ਸਭਾ ਦੁਆਰਾ ਬਣਾਇਆ ਗਿਆ ਕਾਨੂੰਨ ਜਿਹੜਾ ਆ ਉਹ ਕੇਂਦਰ ਦੁਆਰਾ ਬਣਾਏ ਗਏ ਕਾਨੂੰਨ ਦੇ ਵਿਰੁੱਧ ਨਹੀਂ ਹੋਣਾ ਚਾਹੀਦਾ। ਸੋ ਸਮਵਰਤੀ ਸੂਚੀ ਦੇ ਵਿੱਚ ਉਹ ਵਾਲੇ ਵਿਸ਼ੇ ਜਿਹੜੇ ਸ਼ਾਮਲ ਕੀਤੇ ਗਏ ਆ, ਜਿੱਦਾਂ ਕਿ ਐਜੂਕੇਸ਼ਨ ਜਿਹੜਾ ਆ ਉਹ ਵੀ ਸਮਵਰਤੀ ਸੂਚੀ ਯਾਨੀ ਕਿ ਕਨਕਰੈਂਟ ਲਿਸਟ ਦੇ ਵਿੱਚ ਸ਼ਾਮਲ ਆ। ਐਜੂਕੇਸ਼ਨ ਤੋਂ ਇਲਾਵਾ ਫੋਰੈਸਟ, ਟ੍ਰੇਡ ਯੂਨੀਅਨਸ ਜਾਂ ਮੈਰਿਜ ਨਾਲ ਸੰਬੰਧਿਤ ਜਿਹੜੇ ਕਾਨੂੰਨ ਆ ਉਹ ਸਮਵਰਤੀ ਸੂਚੀ ਦੇ ਤਹਿਤ ਸਟੇਟ ਗਵਰਨਮੈਂਟਸ ਵੀ ਬਣਾ ਸਕਦੀਆਂ ਨੇ ਤੇ ਸੈਂਟਰ ਗਵਰਨਮੈਂਟ ਵੀ, ਯਾਨੀ ਕਿ ਪਾਰਲੀਮੈਂਟ ਵੀ ਬਣਾ ਸਕਦੀ ਹੈ। ਸੋ ਭਾਰਤ ਦੇ ਸੰਵਿਧਾਨ ਦੀ ਅਗਲੀ ਵਿਸ਼ੇਸ਼ਤਾ ਆ ਦੋਹਰੀ ਸ਼ਾਸਨ ਵਿਵਸਥਾ। ਸੋ ਯਾਨੀ ਕਿ ਸਾਡੇ ਸੰਵਿਧਾਨ ਦੀ ਧਾਰਾ 1 ਦੇ ਅਨੁਸਾਰ ਭਾਰਤ ਨੂੰ ਰਾਜਾਂ ਦਾ ਸੰਘ ਕਿਹਾ ਗਿਆ, ਯਾਨੀ ਕਿ ਇੰਡੀਆ ਜਿਹੜਾ ਆ ਉਹ ਕਾਉਂਸਲ ਆਫ ਸਟੇਟਸ ਆ। ਤੇ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ ਹਰ ਰਾਜ ਦੀ ਆਪਣੀ ਸਰਕਾਰ ਆ, ਕੇਂਦਰ ਦੀ ਸਰਕਾਰ ਤਾਂ ਹੈ ਹੀ ਆ, ਉਹਦੇ ਨਾਲ ਨਾਲ ਹਰ ਸਟੇਟ ਦੀ ਆਪਣੀ ਗਵਰਨਮੈਂਟ ਆ। ਸੋ ਸਾਡੇ ਸੰਵਿਧਾਨ ਦੇ ਵਿੱਚ ਦੋਹਰੀ ਸ਼ਾਸਨ ਵਿਵਸਥਾ ਜਿਹੜੀ ਪ੍ਰਚਲਿਤ ਆ, ਕੇਂਦਰ ਸਰਕਾਰ ਦੇ ਨਾਲ ਨਾਲ ਹਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਆਪਣਾ ਸ਼ਾਸਨ ਪ੍ਰਬੰਧ ਆਪ ਕਰਦੀ ਆ। ਹਰ ਰਾਜ ਦਾ ਇੱਕ ਮੁੱਖ ਮੰਤਰੀ ਹੁੰਦਾ ਆ, ਮੰਤਰੀ ਮੰਡਲ ਹੁੰਦਾ ਆ, ਤੇ ਉਹ ਜਿਹੜਾ ਆ ਰਾਜ ਸੂਚੀ ਵਿੱਚ ਦਿੱਤੇ ਗਏ ਵਿਸ਼ਿਆਂ ਦੇ ਸੰਬੰਧ ਵਿੱਚ ਰਾਜ ਦੀ ਵਿਧਾਨ ਸਭਾ ਜਿਹੜੀ ਆ ਉਹ ਕਾਨੂੰਨ ਬਣਾ ਸਕਦੀ ਹੈ। ਸੋ ਆਪਾਂ ਦੇਖਦੇ ਹਾਂ ਕਿ ਦੋਹਰੀ ਸ਼ਾਸਨ ਵਿਵਸਥਾ ਜਿਹੜੀ ਸਾਡੇ ਇੰਡੀਆ ਦੇ ਵਿੱਚ ਪ੍ਰਚਲਿਤ ਆ, ਕੇਂਦਰ ਸਰਕਾਰ ਦੇ ਨਾਲ ਨਾਲ ਰਾਜ ਸਰਕਾਰਾਂ ਜਿਹੜੀਆਂ ਨੇ ਉਹ ਵੀ ਇੰਡੀਪੈਂਡੈਂਟਲੀ ਕੰਮ ਕਰਦੀਆਂ ਨੇ। ਉਸ ਤੋਂ ਬਾਅਦ ਆ ਜਾਂਦਾ ਹੈ ਨੈਕਸਟ ਸੰਘਾਤਮਕ ਵਿਸ਼ੇਸ਼ਤਾ ਦੋ ਸਦਨੀ ਸੰਸਦ, ਯਾਨੀ ਕਿ ਸਾਡੇ ਸੰਸਦ ਜਿਹੜੀ ਹੈ, ਇੰਡੀਆ ਦੀ ਪਾਰਲੀਮੈਂਟ ਜਿਹੜੀ ਹੈ, ਉਹਦੇ ਦੋ ਸਦਨ ਆ। ਉੱਪਰਲਾ ਸਦਨ ਜਿਹੜਾ ਆ ਉਹਨੂੰ ਰਾਜ ਸਭਾ ਕਿਹਾ ਜਾਂਦਾ ਹੈ, ਹੇਠਲਾ ਸਦਨ ਉਹਨੂੰ ਲੋਕ ਸਭਾ ਕਿਹਾ ਜਾਂਦਾ ਹੈ। ਉੱਪਰਲਾ ਸਦਨ ਰਾਜ ਸਭਾ ਮੀਨਸ ਕਾਉਂਸਲ ਆਫ ਸਟੇਟਸ ਤੇ ਹੇਠਲਾ ਸਦਨ ਲੋਕ ਸਭਾ ਮੀਨਸ ਹਾਊਸ ਆਫ ਪੀਪਲ। ਸੋ ਸਾਡੇ ਸੰਵਿਧਾਨ ਦੀ ਧਾਰਾ 79 ਦੇ ਅਨੁਸਾਰ ਦੋ ਸਦਨੀ ਸੰਸਦ ਦੀ ਵਿਵਸਥਾ ਕੀਤੀ ਗਈ ਹੈ। ਇੱਕ ਸਦਨ ਜਿਹੜਾ ਆ ਉਹ ਰਾਜਾਂ ਦੀ ਪ੍ਰਤੀਨਿਧਤਾ ਕਰਦਾ ਹੈ, ਜਿਹਨੂੰ ਅਸੀਂ ਰਾਜ ਸਭਾ ਕਹਿੰਦੇ ਆ। ਦੂਜਾ ਸਦਨ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ ਹੈ, ਲੋਕਾਂ ਦੀ ਪ੍ਰਤੀਨਿਧਤਾ ਕਰਦਾ ਆ, ਜਿਹਨੂੰ ਅਸੀਂ ਲੋਕ ਸਭਾ ਕਹਿੰਦੇ ਆ। ਰੀਸੈਂਟਲੀ ਆਪਾਂ ਦੇਖਦੇ ਹਾਂ ਕਿ 2024 ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਸ ਵੀ ਹੋਈਆਂ ਨੇ, ਜਿਹਦੇ ਵਿੱਚ ਲੋਕਾਂ ਨੇ ਡਾਇਰੈਕਟਲੀ ਵੋਟਾਂ ਪਾ ਕੇ ਆਪਣੇ, ਸੋ ਇਸ ਕਰਕੇ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਡਾਇਰੈਕਟਲੀ ਲੋਕਾਂ ਦੁਆਰਾ ਕੀਤੀਆਂ ਜਾਂਦੀਆਂ ਨੇ ਵੋਟਾਂ ਪਾ ਕੇ, ਤੇ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਜਿਹੜੀ ਹੈ ਉਹ ਲੋਕਾਂ ਦੁਆਰਾ ਇਨਡਾਇਰੈਕਟਲੀ ਹੁੰਦੀ ਹੈ। ਸੋ ਕਹਿਣ ਦਾ ਮਤਲਬ ਇਹ ਆ ਵੀ ਦੋ ਸਦਨੀ ਸੰਸਦ ਦੀ ਵਿਵਸਥਾ ਕੀਤੀ ਗਈ ਹੈ। ਇੱਕ ਸਦਨ ਜਿਹੜਾ ਸਟੇਟ ਨੂੰ ਰਿਪਰੈਜ਼ੈਂਟ ਕਰਦਾ ਹੈ, ਸਟੇਟਸ ਨੂੰ, ਤੇ ਦੂਜਾ ਸਦਨ ਜਿਹੜਾ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ ਹੈ। ਸੋ ਇਹ ਵੀ ਭਾਰਤ ਦੇ ਸੰਵਿਧਾਨ ਦੀ ਸੰਘਾਤਮਕ ਵਿਸ਼ੇਸ਼ਤਾ ਹੈ।
ਨੈਕਸਟ ਆ ਜਾਂਦਾ ਨਿਆਂਪਾਲਿਕਾ ਦੀ ਸਰਵਉੱਚਤਾ। ਸੋ ਆਪਾਂ ਹੁਣੇ ਗੱਲ ਕੀਤੀ ਹੈ ਵੀ ਸਾਡਾ ਦੇਸ਼ ਦਾ ਸੰਵਿਧਾਨ ਜਿਹੜਾ ਆ, ਉਹ ਸਰਵਉੱਚ ਆ। ਸੋ ਸਾਰਾ ਕੁਝ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗਲੀ ਹੀ ਚਲਾਇਆ ਜਾਂਦਾ ਆ। ਈਵਨ ਸਰਕਾਰਾਂ ਵੀ ਆਪਣੀ ਸ਼ਕਤੀਆਂ ਜਿਹੜੀਆਂ ਨੇ ਸੰਵਿਧਾਨ ਤੋਂ ਲੈਂਦੀਆਂ ਨੇ ਤੇ ਸੰਵਿਧਾਨ ਦੇ ਅਨੁਸਾਰ ਸ਼ਾਸਨ ਦਾ ਪ੍ਰਬੰਧ ਕਰਦੀਆਂ ਨੇ। ਤੇ ਉਸ ਸੰਵਿਧਾਨ ਦੀ ਰਾਖੀ ਦਾ ਕੰਮ ਕੌਣ ਕਰਦਾ ਆ? ਨਿਆਂਪਾਲਿਕਾ। ਸੋ ਨਿਆਂਪਾਲਿਕਾ ਜਿਹੜੀ ਆ, ਉਹ ਸੰਵਿਧਾਨ ਦੀ ਪਹਿਰੇਦਾਰ ਵੀ ਆ ਤੇ ਵਿਆਖਿਆਕਾਰ ਵੀ ਆ। ਪਹਿਰੇਦਾਰ ਦਾ ਮਤਲਬ ਆ ਵੀ ਨਿਆਂਪਾਲਿਕਾ ਜਾਂ ਅਦਾਲਤਾਂ ਇਹ ਦੇਖਦੀਆਂ ਨੇ ਕਿ ਕੇਂਦਰ ਸਰਕਾਰ ਜਾਂ ਕੋਈ ਸਟੇਟ ਗਵਰਨਮੈਂਟ ਜਿਹੜੀ ਆ, ਉਹ ਕਿਸੇ ਕਾਨੂੰਨ ਦੀ ਉਲੰਘਣਾ ਤਾਂ ਨਹੀਂ ਕਰ ਰਹੀ, ਭਾਰਤ ਦੇ ਸੰਵਿਧਾਨ ਦੀ ਕਿਸੇ ਧਾਰਾ ਦੀ ਉਲੰਘਣਾ ਤਾਂ ਨਹੀਂ ਕਰ ਰਹੀ। ਸੋ ਨਿਆਂਪਾਲਿਕਾ ਜਿਹੜੀ ਆ, ਉਸ ਕਾਨੂੰਨ ਨੂੰ ਜਾਂ ਉਸ ਅਧਿਆਦੇਸ਼ ਨੂੰ ਰੱਦ ਕਰਨ ਦੀ ਸ਼ਕਤੀ ਰੱਖਦੀ ਆ। ਭਾਰਤ ਦੀ ਸੰਸਦ ਦੁਆਰਾ ਬਣਾਇਆ ਗਿਆ ਕੋਈ ਵੀ ਕਾਨੂੰਨ ਜਾਂ ਕਾਰਜਪਾਲਿਕਾ ਦੁਆਰਾ ਜਾਰੀ ਕੀਤਾ ਗਿਆ ਕੋਈ ਵੀ ਅਧਿਆਦੇਸ਼ ਜੇਕਰ ਸੰਵਿਧਾਨ ਦੇ ਵਿਰੁੱਧ ਆ, ਤਾਂ ਨਿਆਂਪਾਲਿਕਾ ਉਹਨੂੰ ਰੱਦ ਕਰਨ ਦੀ ਸ਼ਕਤੀ ਰੱਖਦੀ ਹੈ। ਤੇ ਜੇਕਰ ਕਿਸੇ ਕਾਨੂੰਨ ਦੇ ਸਬੰਧ ਵਿੱਚ ਅਸਪਸ਼ਟਤਾ ਆ, ਕਲੈਰਿਟੀ ਨਹੀਂ ਹੈਗੀ, ਤਾਂ ਸੰਵਿਧਾਨ ਦੀ ਵਿਆਖਿਆ ਦੀ ਪਾਵਰ ਜਿਹੜੀ ਆ, ਉਹ ਦੇਸ਼ ਦੀ ਜੁਡੀਸ਼ਰੀ ਕੋਲ ਆ। ਯਾਨੀ ਕਿ ਨਿਆਂਪਾਲਿਕਾ ਜਿਹੜੀ ਆ, ਭਾਰਤ ਦੇ ਸੰਵਿਧਾਨ ਦੀ ਵਿਆਖਿਆ ਕਰਦੀ ਆ ਕਿ ਉਸ ਕਲੌਜ਼ ਜਾਂ ਉਸ ਧਾਰਾ ਦਾ ਮੀਨਿੰਗ ਕੀ ਹੈਗਾ ਆ। ਤੇ ਨਿਆਂਪਾਲਿਕਾ ਜਿਹੜੀ ਆ, ਉਹ ਸੰਵਿਧਾਨ ਦੀ ਜੋ ਵੀ ਵਿਆਖਿਆ ਕਰਦੀ ਆ, ਉਹ ਵਿਆਖਿਆ ਅੰਤਿਮ ਮੰਨੀ ਜਾਂਦੀ ਆ, ਉਹਦੇ ਉੱਪਰ ਫਿਰ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ। ਸੋ ਇਹ ਵੀ ਭਾਰਤ ਦੇ ਸੰਵਿਧਾਨ ਦੀ ਸੰਘਾਤਮਕ ਵਿਸ਼ੇਸ਼ਤਾ ਹੈ। ਲਾਸਟ ਪੁਆਇੰਟ ਆ ਜਾਂਦਾ ਆ ਨਿਆਂਪਾਲਿਕਾ ਦੀ ਸੁਤੰਤਰਤਾ। ਯਾਨੀ ਕਿ ਆਪਾਂ ਗੱਲ ਕੀਤੀ ਆ ਕਿ ਸੰਵਿਧਾਨ ਸਰਵਉੱਚ ਆ, ਸੰਵਿਧਾਨ ਦੀ ਪਹਿਰੇਦਾਰ ਤੇ ਵਿਆਖਿਆਕਾਰ ਨਿਆਂਪਾਲਿਕਾ ਆ। ਹੁਣ ਨਿਆਂਪਾਲਿਕਾ ਜਿਹੜੀ ਆ, ਉਹਨੂੰ ਸੁਤੰਤਰ ਬਣਾਇਆ ਜਾਣਾ ਬੜਾ ਜ਼ਰੂਰੀ ਆ। ਜੇਕਰ ਅਸੀਂ ਮੰਨਦੇ ਹਾਂ ਵੀ ਭਾਰਤ ਦਾ ਸੰਵਿਧਾਨ ਸੰਘਾਤਮਕ ਰਾਜ ਦੀ ਗੱਲ ਕਰਦਾ ਆ, ਭਾਰਤ ਸੰਘਾਤਮਕ ਆ, ਤੇ ਉਹਦੇ ਵਾਸਤੇ ਜੇਕਰ ਨਿਆਂਪਾਲਿਕਾ ਸੁਤੰਤਰ ਆ। ਹੁਣ ਆਪਾਂ ਦੇਖਦੇ ਹਾਂ ਇੰਡੀਆ ਦੇ ਵਿੱਚ ਅਦਾਲਤਾਂ ਜਿਹੜੀਆਂ ਨੇ, ਉਹਨਾਂ ਨੂੰ ਕਾਰਜਪਾਲਿਕਾ ਦੇ ਕੰਟਰੋਲ ਤੋਂ, ਯਾਨੀ ਕਿ ਸਰਕਾਰ ਦੇ ਕੰਟਰੋਲ ਤੋਂ ਮੁਕਤ ਰੱਖਣ ਵਾਸਤੇ ਬਹੁਤ ਸਾਰੀਆਂ ਵਿਵਸਥਾਵਾਂ ਕੀਤੀਆਂ ਗਈਆਂ ਨੇ। ਉਹਨਾਂ ਦੀ ਨਿਯੁਕਤੀ ਦੀ ਨਿਰਪੱਖ ਵਿਧੀ ਬਣਾਈ ਗਈ ਹੈ ਤੇ ਉਹਨਾਂ ਦਾ ਲੰਬਾ ਕਾਰਜਕਾਲ ਹੈ। ਆਪਾਂ ਦੇਖਦੇ ਹਾਂ ਸੁਪਰੀਮ ਕੋਰਟ ਦੇ ਜੱਜ ਜਿਹੜੇ 65 ਸਾਲ ਦੀ ਉਮਰ ਤੱਕ ਆਪਣੇ ਅਹੁਦੇ ਤੇ ਰਹਿੰਦੇ ਨੇ ਤੇ ਹਾਈ ਕੋਰਟ ਦੇ ਜੱਜ ਜਿਹੜੇ ਨੇ, ਉਹ 62 ਸਾਲ ਦੀ ਉਮਰ ਤੱਕ ਆਪਣੇ ਅਹੁਦੇ ਤੇ ਰਹਿੰਦੇ ਆ। ਇਹ ਤੋਂ ਇਲਾਵਾ ਉਹਨਾਂ ਨੂੰ ਵਧੀਆ ਤਨਖਾਹਾਂ ਮਿਲਦੀਆਂ ਨੇ ਤੇ ਰਿਟਾਇਰ ਹੋਣ ਮਗਰੋਂ ਵਕਾਲਤ ਦੀ ਮਨਾਹੀ ਹੁੰਦੀ ਹੈ। ਇਸ ਵਾਸਤੇ ਕੀਤਾ ਜਾਂਦਾ ਹੈ ਤਾਂ ਕਿ ਜੱਜ ਜਿਹੜੇ ਨੇ, ਉਹ ਕਿਸੇ ਹੋਰ ਲਾਲਚ ਦੇ ਵਿੱਚ ਆ ਕੇ ਗਲਤ ਫੈਸਲਾ ਨਾ ਕਰਨ ਕਿ ਬਾਅਦ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਅਹੁਦਾ ਮਿਲ ਜਾਏਗਾ ਗਵਰਨਮੈਂਟ ਵੱਲੋਂ। ਸੋ ਇਸ ਕਰਕੇ ਰਿਟਾਇਰ ਹੋਣ ਤੋਂ ਬਾਅਦ ਵਕਾਲਤ ਦੀ ਉਹਨਾਂ ਨੂੰ ਮਨਾਹੀ ਹੁੰਦੀ ਹੈ। ਇਸ ਕਰਕੇ ਜਿਹੜੀਆਂ ਅਦਾਲਤਾਂ ਨੇ, ਉਹਨਾਂ ਨੂੰ ਕਾਰਜਪਾਲਿਕਾ ਦੇ ਕੰਟਰੋਲ ਤੋਂ ਮੁਕਤ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਨਿਆਂਪਾਲਿਕਾ ਦੀ ਸੁਤੰਤਰਤਾ ਨੂੰ ਯਕੀਨੀ ਬਣਾਉਣ ਵਾਸਤੇ ਇਹ ਸਾਰੀਆਂ ਵਿਵਸਥਾਵਾਂ ਕੀਤੀਆਂ ਗਈਆਂ ਨੇ। ਸੋ ਇਹ ਸੀਗੀਆਂ ਭਾਰਤ ਦੇ ਸੰਵਿਧਾਨ ਦੀਆਂ ਸੰਘਾਤਮਕ ਵਿਸ਼ੇਸ਼ਤਾਵਾਂ।
ਜਿਹੜੀਆਂ ਇਹ ਪ੍ਰੂਵ ਕਰਦੀਆਂ ਨੇ ਕਿ ਭਾਰਤ ਜਿਹੜਾ ਆ ਉਹ ਸੰਘਾਤਮਕ ਆ, ਜਿਹਦੇ ਵਿੱਚ ਕੇਂਦਰ ਦੇ ਨਾਲ ਨਾਲ ਰਾਜ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀ ਫਰੀਡਮ ਜਾਂ ਉਹਨਾਂ ਦੀ ਆਟੋਨਮੀ ਜਾਂ ਉਹਨਾਂ ਦੀ ਜਿਹੜੀ ਸੁਤੰਤਰਤਾ ਆ ਉਹਨੂੰ ਯਕੀਨੀ ਬਣਾਇਆ ਗਿਆ ਹੈ ਤੇ ਰਾਜਾਂ ਨੂੰ ਆਪਣੇ ਅਧਿਕਾਰ ਖੇਤਰ ਵਿੱਚ ਰਹਿ ਕੇ ਆਪਣਾ ਪ੍ਰਬੰਧ ਆਪ ਕਰਨ ਦਾ ਜਾਂ ਆਪਣੀਆਂ ਸ਼ਕਤੀਆਂ ਦਾ ਪ੍ਰਯੋਗ ਕਰਨ ਦੀ ਜਿਹੜੀ ਉਹਨਾਂ ਨੂੰ ਖੁੱਲ੍ਹ ਹੈਗੀ ਹੈ। ਹੁਣ ਅੱਗੇ ਆਪਾਂ ਕਰਨਾ ਹੈ ਭਾਰਤ ਦੇ ਸੰਵਿਧਾਨ ਦੀਆਂ ਇਕਾਤਮਕ ਵਿਸ਼ੇਸ਼ਤਾਵਾਂ, ਯਾਨੀ ਕਿ ਭਾਰਤ ਦੇ ਸੰਵਿਧਾਨ ਦੀਆਂ ਉਹ ਵਿਸ਼ੇਸ਼ਤਾਵਾਂ ਜਿਹੜੀਆਂ ਇਸ ਚੀਜ਼ ਵੱਲ ਇਸ਼ਾਰਾ ਕਰਦੀਆਂ ਨੇ ਕਿ ਭਾਰਤ ਜਿਹੜਾ ਆ ਉਹ ਇਕਾਤਮਕ ਰਾਜ ਹੈ। ਯਾਨੀ ਕਿ ਕੁਝ ਵਿਸ਼ੇਸ਼ਤਾਵਾਂ ਸਾਨੂੰ ਇੱਦਾਂ ਦੀਆਂ ਵੇਖਣ ਨੂੰ ਮਿਲਦੀਆਂ ਜਿਹੜੀਆਂ ਕਿ ਇਕਾਤਮਕ ਰਾਜ ਵੱਲ ਇਸ਼ਾਰਾ ਕਰਦੀਆਂ ਨੇ ਕਿ ਭਾਰਤ ਜਿਹੜਾ ਇਕਾਤਮਕ ਹੈ, ਯੂਨਿਟਰੀ ਹੈ। ਦੇਖਦੇ ਹਾਂ ਵੀ ਕਿਹੜੀਆਂ ਕਿਹੜੀਆਂ ਵਿਸ਼ੇਸ਼ਤਾਵਾਂ ਨੇ। ਸੋ ਪਹਿਲੀ ਵਿਸ਼ੇਸ਼ਤਾ ਆ ਸੰਵਿਧਾਨ ਵਿੱਚ ਸੰਘਾਤਮਕ ਸ਼ਬਦ ਦੀ ਅਣਹੋਂਦ। ਸੋ ਯਾਨੀ ਕਿ ਭਾਰਤ ਦੇ ਸੰਵਿਧਾਨ ਦੇ ਅਨੁਛੇਦ 1 ਦੇ ਅਨੁਸਾਰ ਕੀ ਉਹਦੇ ਵਿੱਚ ਲਿਖਿਆ ਗਿਆ ਆ ਕਿ ਇੰਡੀਆ, ਜੋ ਕਿ ਭਾਰਤ ਹੈ, ਰਾਜਾਂ ਦਾ ਸੰਘ ਹੋਵੇਗਾ। ਸੋ ਯਾਨੀ ਕਿ ਆਰਟੀਕਲ 1 ਦੇ ਵਿੱਚ ਭਾਰਤ ਦੇ ਸੰਵਿਧਾਨ ਦਾ ਜਿਹੜਾ ਅਨੁਛੇਦ ਪਹਿਲਾ ਆ, ਉਹਦੇ ਵਿੱਚ ਇੰਡੀਆ ਨੂੰ ਕਾਉਂਸਲ ਆਫ ਸਟੇਟਸ ਕਿਹਾ ਗਿਆ ਆ। ਭਾਰਤ ਦੇ ਸੰਵਿਧਾਨ ਵਿੱਚ ਕਿਤੇ ਵੀ ਇੰਡੀਆ ਨੂੰ ਫੈਡਰਲ ਨਹੀਂ ਕਿਹਾ ਗਿਆ। ਇਹਦਾ ਮਤਲਬ ਕਿ ਜੇ ਭਾਰਤ ਦੇ ਸੰਵਿਧਾਨ ਵਿੱਚ ਸੰਘਾਤਮਕ ਸ਼ਬਦ ਹੀ ਨਹੀਂ ਲਿਖਿਆ ਗਿਆ ਤੇ ਅਸੀਂ ਭਾਰਤ ਨੂੰ ਸੰਘਾਤਮਕ ਕਿੱਦਾਂ ਕਹਿ ਸਕਦੇ ਹਾਂ? ਸੋ ਇਹ ਪੁਆਇੰਟ ਜਿਹੜਾ ਆ ਇਹ ਇਕਾਤਮਕ ਰਾਜ ਵੱਲ ਇਸ਼ਾਰਾ ਕਰਦਾ ਹੈ ਵੀ ਇੰਡੀਆ ਦੇ ਸੰਵਿਧਾਨ ਵਿੱਚ ਕਿਤੇ ਵੀ ਫੈਡਰਲ ਜਾਂ ਸੰਘਾਤਮਕ ਸ਼ਬਦ ਦੀ ਵਰਤੋਂ ਨਹੀਂ ਕੀਤੀ ਗਈ। ਸੈਕੰਡ ਪੁਆਇੰਟ ਹੈ ਵਿਸ਼ਿਆਂ ਦੀ ਵੰਡ ਕੇਂਦਰ ਦੇ ਹੱਕ ਵਿੱਚ। ਸੋ ਆਪਾਂ ਗੱਲ ਕੀਤੀ ਹੈ ਜਿੱਦਾਂ ਵੀ ਸਾਡੇ ਸੰਵਿਧਾਨ ਦੇ ਵਿੱਚ ਤਿੰਨ ਤਰ੍ਹਾਂ ਦੇ ਵਿਸ਼ੇ ਨੇ, ਤਿੰਨ ਸੂਚੀਆਂ ਨੇ, central list, state list and concurrent list. ਸੋ ਸਭ ਤੋਂ ਜ਼ਿਆਦਾ ਵਿਸ਼ੇ ਜਿਹੜੇ ਕੇਂਦਰੀ ਸੂਚੀ ਵਿੱਚ ਆ। ਜੇ ਅਸੀਂ ਭਾਰਤ ਨੂੰ ਸੰਘਾਤਮਕ ਰਾਜ ਮੰਨਦੇ ਹਾਂ ਤੇ ਫਿਰ ਵਿਸ਼ਿਆਂ ਦੀ ਵੰਡ ਜਿਹੜੀ ਆ ਉਹ ਇਸ ਤਰੀਕੇ ਦੀ ਹੋਣੀ ਚਾਹੀਦੀ ਸੀ ਵੀ ਰਾਜਾਂ ਕੋਲ ਜ਼ਿਆਦਾ ਵਿਸ਼ੇ ਹੋਣੇ ਚਾਹੀਦੇ ਸੀ। ਸੋ ਵਿਸ਼ਿਆਂ ਦੀ ਵੰਡ ਜਿਹੜੀ ਕੇਂਦਰ ਦੇ ਪੱਖ ਵਿੱਚ ਹੈ, ਯਾਨੀ ਕਿ ਸੈਂਟਰ ਗਵਰਨਮੈਂਟ ਦੇ ਕੋਲ ਸੈਂਟਰਲ ਲਿਸਟ ਦੇ ਵਿੱਚ 97 ਵਿਸ਼ੇ ਆ, ਦੂਜੇ ਪਾਸੇ ਸਟੇਟ ਲਿਸਟ ਦੇ ਵਿੱਚ 61 ਵਿਸ਼ੇ ਨੇ ਤੇ ਕਨਕਰੈਂਟ ਲਿਸਟ ਦੇ ਵਿੱਚ 52 ਵਿਸ਼ੇ ਆ। ਸੋ ਯਾਨੀ ਕਿ ਰਾਜ ਸੂਚੀ ਵਿੱਚ ਵਿਸ਼ਿਆਂ ਦੀ ਗਿਣਤੀ ਜਿਹੜੀ ਘੱਟ ਰੱਖੀ ਗਈ ਹੈ। ਸੋ ਇਹ ਵਿਸ਼ਿਆਂ ਦੀ ਵੰਡ ਜਿਹੜੀ ਕੇਂਦਰ ਦੇ ਹੱਕ ਵਿੱਚ ਆ। ਫਿਰ ਇਹਨਾਂ ਤਿੰਨਾਂ ਲਿਸਟਸ ਤੋਂ ਇਲਾਵਾ ਜਿਹੜੇ ਵਿਸ਼ੇ ਕਿਸੇ ਵੀ ਸੂਚੀ ਵਿੱਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਕਹਿੰਦੇ ਬਕਾਇਆ ਵਿਸ਼ੇ, ਰੈਜ਼ੀਡੂਰੀ ਸਬਜੈਕਟਸ। ਉਹ ਬਕਾਇਆ ਵਿਸ਼ੇ ਜਿਹੜੇ ਆ ਉਹ ਕੇਂਦਰ ਨੂੰ ਦਿੱਤੇ ਗਏ ਨੇ, ਇਹ ਵੀ ਸਾਡੇ ਸੰਵਿਧਾਨ ਵਿੱਚ ਲਿਖਿਆ ਗਿਆ। ਸੋ ਇਸ ਕਰਕੇ ਵਿਸ਼ਿਆਂ ਦੀ ਵੰਡ ਜਿਹੜੀ ਕੇਂਦਰ ਦੇ ਹੱਕ ਵਿੱਚ ਕੀਤੀ ਗਈ ਹੈ, ਜਿਹੜੀ ਕਿ ਇਕਾਤਮਕ ਰਾਜ ਵੱਲ ਇਸ਼ਾਰਾ ਕਰਦੀ ਹੈ। ਥਰਡ ਪੁਆਇੰਟ ਹੈ ਸਧਾਰਨ ਹਾਲਤਾਂ ਵਿੱਚ ਕੇਂਦਰ ਦੀ ਰਾਜ ਸੂਚੀ ਵਿੱਚ ਦਖਲਅੰਦਾਜ਼ੀ। ਸੋ ਯਾਨੀ ਕਿ ਕੇਂਦਰ ਜਿਹੜਾ ਹੈ ਸਧਾਰਨ ਹਾਲਤਾਂ ਵਿੱਚ ਵੀ ਰਾਜ ਸੂਚੀ ਵਿੱਚ ਦਖਲਅੰਦਾਜ਼ੀ ਕਰ ਸਕਦਾ ਹੈ। ਸੋ ਯਾਨੀ ਕਿ ਜੇਕਰ ਸੈਂਟਰ ਗਵਰਨਮੈਂਟ ਚਾਹੇ ਤਾਂ ਰਾਜ ਸਭਾ ਕਿਸੇ ਵੀ ਵਿਸ਼ੇ ਨੂੰ ਜਿਹੜਾ ਕਿ ਸਟੇਟ ਲਿਸਟ ਦੇ ਵਿੱਚ ਸ਼ਾਮਲ ਆ, ਕਿਸੇ ਵੀ ਵਿਸ਼ੇ ਨੂੰ ਨੈਸ਼ਨਲ ਇੰਪੋਰਟੈਂਸ ਦਾ ਘੋਸ਼ਿਤ ਕਰਕੇ ਉਹਨੂੰ ਜਿਹੜਾ ਆ ਉਹਦੇ ਉੱਪਰ ਕਾਨੂੰਨ ਬਣਾਉਣ ਦੀ ਸ਼ਕਤੀ ਜਿਹੜੀ ਪਾਰਲੀਮੈਂਟ ਨੂੰ ਦੇ ਸਕਦੀ ਹੈ। ਸੋ ਇਹ ਇੱਕ ਬੜੀ ਇੰਪੋਰਟੈਂਟ ਪਾਵਰ ਜਿਹੜੀ ਹੈ ਸੈਂਟਰ ਗਵਰਨਮੈਂਟ ਨੇ ਆਪਣੇ ਕੋਲ ਰੱਖੀ ਹੈ ਕਿ ਕਿਸੇ ਵੀ ਵਿਸ਼ੇ ਨੂੰ ਜੇਕਰ ਨੈਸ਼ਨਲ ਇੰਪੋਰਟੈਂਸ ਦਾ ਘੋਸ਼ਿਤ ਕਰ ਦਿੰਦੀ ਹੈ ਰਾਜ ਸਭਾ ਪ੍ਰਸਤਾਵ ਪਾਸ ਕਰਕੇ, ਤਾਂ ਸੋ ਰਾਜ ਸੂਚੀ ਵਿੱਚ ਉਹ ਜਿਹੜਾ ਵਿਸ਼ਾ ਦਿੱਤਾ ਗਿਆ ਹੈ, ਉਹਦੇ ਸਬੰਧ ਵਿੱਚ ਕਾਨੂੰਨ ਬਣਾਉਣ ਦੀ ਸ਼ਕਤੀ ਜਿਹੜੀ ਹੈ ਉਹ ਪਾਰਲੀਮੈਂਟ ਨੂੰ ਪ੍ਰਾਪਤ ਹੋ ਜਾਂਦੀ ਹੈ। ਸੋ ਇਹਦਾ ਮਤਲਬ ਇਹ ਆ ਵੀ ਸਧਾਰਨ ਹਾਲਤਾਂ ਵਿੱਚ ਵੀ ਕੇਂਦਰ ਜਿਹੜੀ ਆ ਉਹ ਰਾਜ ਸੂਚੀ ਵਿੱਚ ਦਖਲਅੰਦਾਜ਼ੀ ਕਰ ਸਕਦੀ ਹੈ। ਨੈਕਸਟ ਵਿਸ਼ੇਸ਼ਤਾ ਹੁੰਦੀ ਹੈ ਰਾਜਾਂ ਦੇ ਵੱਖਰੇ ਸੰਵਿਧਾਨਾਂ ਦੀ ਅਣਹੋਂਦ। ਸੋ ਇਹ ਜਿਹੜਾ ਆ ਵੀ ਰਾਜਾਂ ਦਾ ਕੋਈ ਅਲੱਗ ਸੰਵਿਧਾਨ ਨਹੀਂ ਹੈਗਾ, ਇਹ ਵੀ ਇਕਾਤਮਕ ਰਾਜ ਵੱਲ ਇਸ਼ਾਰਾ ਕਰਦੀ ਹੈ ਵਿਸ਼ੇਸ਼ਤਾ, ਕਿਉਂਕਿ ਜੇਕਰ ਭਾਰਤ ਸੰਘਾਤਮਕ ਆ ਫਿਰ ਹਰ ਰਾਜ ਦਾ ਆਪਣਾ ਅਲੱਗ ਸੰਵਿਧਾਨ ਹੋਣਾ ਚਾਹੀਦਾ ਸੀ। ਜਿਵੇਂ ਕਿ ਆਪਾਂ ਦੇਖਦੇ ਹਾਂ, ਜੇ ਅਸੀਂ US ਨੂੰ ਸੰਘਾਤਮਕ ਮੰਨਦੇ ਹਾਂ ਤੇ ਉੱਥੇ ਹਰ ਸਟੇਟ ਦਾ ਆਪਣਾ ਕਨਸਟੀਟਿਊਸ਼ਨ ਆ। ਭਾਰਤ ਨੂੰ ਜੇਕਰ ਅਸੀਂ ਸੰਘਾਤਮਕ ਮੰਨਦੇ ਹਾਂ ਤਾਂ ਇੱਥੇ ਹਰ ਰਾਜ ਦਾ ਆਪਣਾ ਸੰਵਿਧਾਨ ਹੋਣਾ ਚਾਹੀਦਾ ਸੀ, ਪਰੰਤੂ ਇੱਥੇ ਸਾਡੇ ਪੂਰੇ ਦੇਸ਼ ਦਾ ਇੱਕ ਹੀ ਸੰਵਿਧਾਨ ਆ ਜਿਹੜਾ ਕਿ ਇਕਾਤਮਕ ਰਾਜ ਵੱਲ ਇਸ਼ਾਰਾ ਕਰਦਾ ਆ। ਸੋ ਅਮਰੀਕਾ ਅਤੇ ਸਵਿਟਜ਼ਰਲੈਂਡ ਦੇ ਜਿਹੜੇ ਦੋਹਰੇ ਸੰਵਿਧਾਨ ਨੇ, ਉਹਨਾਂ ਦੇ ਉਲਟ ਭਾਰਤ ਦਾ ਇੱਕ ਹੀ ਸੰਵਿਧਾਨ ਆ, ਸੋ ਜਿਹੜਾ ਕਿ ਇਕਾਤਮਕ ਰਾਜ ਦੀ ਵਿਸ਼ੇਸ਼ਤਾ ਆ। ਨੈਕਸਟ ਆਉਂਦਾ ਇਕਹਿਰੀ ਨਾਗਰਿਕਤਾ। ਸੋ ਯਾਨੀ ਕਿ ਜਿੱਦਾਂ ਹੁਣ ਅਮਰੀਕਾ ਦੇ ਵਿੱਚ ਉੱਥੋਂ ਦੇ ਨਾਗਰਿਕਾਂ ਨੂੰ ਦੋ ਨਾਗਰਿਕਤਾਵਾਂ ਪ੍ਰਾਪਤ ਹੁੰਦੀਆਂ, ਇੱਕ ਆਪਣੀ ਸਟੇਟ ਦੀ, ਮੰਨ ਲਓ ਹੁਣ ਕੋਈ ਸਿਟੀਜ਼ਨ ਜਿਹੜਾ ਹੈ ਉੱਥੇ ਰਹਿ ਰਿਹਾ ਨਿਊਯਾਰਕ ਦੇ ਵਿੱਚ ਤੇ ਨਾਲ ਦੀ ਨਾਲ US ਦਾ ਵੀ ਸਿਟੀਜ਼ਨ ਹੈ, ਨਾਲ ਦੀ ਨਾਲ ਉਹ ਆਪਣੇ ਸਟੇਟ ਦਾ ਵੀ ਸਿਟੀਜ਼ਨ ਹੈ। ਪਰੰਤੂ ਇੰਡੀਆ ਦੇ ਵਿੱਚ ਲੋਕਾਂ ਨੂੰ ਸਿਰਫ ਇੱਕ ਹੀ ਨਾਗਰਿਕਤਾ ਪ੍ਰਾਪਤ ਹੈ, ਉਹ ਸਿਰਫ ਇੰਡੀਆ ਦੇ ਹੀ ਨਾਗਰਿਕ ਮੰਨੇ ਜਾਂਦੇ ਆ, ਉਹਨਾਂ ਨੂੰ ਆਪਣੀ ਸਟੇਟ ਦੀ ਕੋਈ ਵੱਖਰੀ ਨਾਗਰਿਕਤਾ ਪ੍ਰਾਪਤ ਨਹੀਂ ਹੈਗੀ। ਸੋ ਜਿਹੜਾ ਕਿ ਇਕਾਤਮਕ ਰਾਜ ਦੀ ਵਿਸ਼ੇਸ਼ਤਾ ਹੈ। ਨੈਕਸਟ ਹੁੰਦਾ ਇਕਹਿਰੀ ਸੰਗਠਿਤ ਨਿਆਂਪਾਲਿਕਾ। ਸੋ ਯਾਨੀ ਕਿ ਸਾਡੇ ਦੇਸ਼ ਦੇ ਵਿੱਚ ਜਿਹੜਾ ਜੁਡੀਸ਼ੀਅਲ ਸਿਸਟਮ ਆ, ਆਪਾਂ ਦੇਖਦੇ ਹਾਂ ਵੀ ਟੌਪ ਤੇ ਇੱਕ ਅਦਾਲਤ ਆ ਜਿਹਨੂੰ ਅਸੀਂ ਸੁਪਰੀਮ ਕੋਰਟ ਕਹਿੰਦੇ ਆ, ਉਹ ਤੋਂ ਹੇਠਾਂ ਵੱਖ-ਵੱਖ ਸਟੇਟਸ ਦੇ ਵਿੱਚ ਵੱਖੋ ਵੱਖਰੀਆਂ ਉੱਚ ਅਦਾਲਤਾਂ ਨੇ। ਕਈ ਦੋ ਰਾਜਾਂ ਦੀ ਸਾਂਝੀਆਂ ਉੱਚ ਅਦਾਲਤਾਂ ਵੀ ਹੈਗੀਆਂ ਨੇ, ਜਿੱਦਾਂ ਕਿ ਪੰਜਾਬ ਐਂਡ ਹਰਿਆਣਾ ਦੀ ਸਾਂਝੀ ਹਾਈ ਕੋਰਟ ਆ। ਉਹ ਤੋਂ ਇਲਾਵਾ ਜ਼ਿਲ੍ਹਾ ਲੈਵਲ ਤੇ ਜ਼ਿਲ੍ਹਾ ਅਦਾਲਤਾਂ ਨੇ, ਪਰੰਤੂ ਇਹ ਸਾਰੀਆਂ ਅਦਾਲਤਾਂ ਜਿਹੜੀਆਂ ਨੇ ਉਹ ਇੱਕ ਹੀ ਲੜੀ ਦੀਆਂ ਕੜੀਆਂ ਨੇ, ਯਾਨੀ ਕਿ ਇੱਕ ਯੂਨੀਫਾਈਡ ਜਾਂ ਇਹਨੂੰ ਆਪਾਂ ਕਹਿੰਦੇ ਆ ਵੀ ਸਿੰਗਲ ਇੰਟੈਗਰੇਟਡ ਜੁਡੀਸ਼ੀਅਲ ਸਿਸਟਮ ਜਿਹੜਾ ਸਥਾਪਿਤ ਕੀਤਾ ਗਿਆ। ਸਾਰੀਆਂ ਅਦਾਲਤਾਂ ਜਿਹੜੀਆਂ ਨੇ ਇੱਕ ਦੂਜੇ ਨੂੰ ਕੰਟਰੋਲ ਕਰਦੀਆਂ ਨੇ, ਉੱਪਰਲੀ ਅਦਾਲਤ ਹੇਠਲੇ ਨੂੰ ਕੰਟਰੋਲ ਕਰਦੀ ਆ, ਉਹ ਅੱਗੋਂ ਆਪਣੀ ਹੇਠਲੀ ਅਦਾਲਤ ਨੂੰ ਕੰਟਰੋਲ ਕਰਦੀ ਆ। ਯਾਨੀ ਕਿ ਕਿਸੇ ਵੀ ਮੁਕੱਦਮੇ ਦੀ ਸੁਣਵਾਈ, ਮੰਨ ਲਓ ਕਿਸੇ ਲੋਅਰ ਕੋਰਟ ਦੇ ਵਿੱਚ ਕੋਈ ਕੇਸ ਆਇਆ ਤੇ ਉਸ ਮੁਕੱਦਮੇ ਦੀ ਸੁਣਵਾਈ ਤੋਂ ਬਾਅਦ ਜੇਕਰ ਜਿਹੜਾ ਪਟੀਸ਼ਨਰ ਹੈ ਉਹ ਸੈਟੀਸਫਾਈਡ ਨਹੀਂ ਹੈ ਤਾਂ ਉਹ ਹਾਇਰ ਕੋਰਟ ਦੇ ਵਿੱਚ ਜਾ ਸਕਦਾ ਆ। ਇਸੇ ਤਰ੍ਹਾਂ ਹੀ ਹਾਇਰ ਕੋਰਟ ਦੇ ਡਿਸੀਜਨ ਦੇ ਅਗੇਂਸਟ ਉਹ ਜਿਹੜਾ ਆ ਉਹ ਤੋਂ ਉੱਪਰਲੀ ਅਦਾਲਤ ਵਿੱਚ ਜਾ ਸਕਦਾ ਆ। ਇਹਦਾ ਮਤਲਬ ਇੰਡੀਆ ਦੇ ਵਿੱਚ ਜਿਹੜਾ ਜੁਡੀਸ਼ੀਅਲ ਸਿਸਟਮ ਸੈਟਅਪ ਕੀਤਾ ਗਿਆ ਆ ਉਹ ਹੈਗਾ ਇਕਹਿਰੀ, ਉਹਨੂੰ ਆਪਾਂ ਕਹਿੰਦੇ ਇਕਹਿਰੀ ਸੰਗਠਿਤ ਨਿਆਂਪਾਲਿਕਾ, ਯਾਨੀ ਕਿ ਅਦਾਲਤਾਂ ਤਾਂ ਵੱਖੋ ਵੱਖਰੇ ਲੈਵਲ ਤੇ ਹੈਗੀਆਂ ਨੇ, ਪਰੰਤੂ ਉਹ ਸਾਰੀਆਂ ਇੱਕ ਹੀ ਲੜੀ ਦੀਆਂ ਕੜੀਆਂ ਨੇ, ਜਿਹੜਾ ਕਿ ਇਕਾਤਮਕ ਰਾਜ ਦੀ ਵਿਸ਼ੇਸ਼ਤਾ ਹੈ।
ਸੰਕਟ ਕਾਲ ਵਿੱਚ ਸੰਘੀ ਢਾਂਚਾ ਇਕਾਤਮਕ ਵਿੱਚ ਬਦਲ ਜਾਂਦਾ ਹੈ। ਸੋ ਜਦੋਂ ਕਿ ਦੇਸ਼ ਦੇ ਵਿੱਚ ਕੋਈ ਐਮਰਜੈਂਸੀ ਸਿਚੁਏਸ਼ਨ ਪੈਦਾ ਹੁੰਦੀ ਹੈ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ 1975 ਦੇ ਵਿੱਚ ਵੀ ਐਮਰਜੈਂਸੀ ਲੱਗੀ ਸੀ, ਤੇ ਉਸ ਕੇਸ ਦੇ ਵਿੱਚ ਦੇਸ਼ ਦਾ ਜਿਹੜਾ ਸੰਘੀ ਢਾਂਚਾ ਆ, ਉਹ ਇਕਾਤਮਕ ਵਿੱਚ ਬਦਲ ਜਾਂਦਾ ਆ। ਇਕਾਤਮਕ ਵਿੱਚ ਕਿੱਦਾਂ ਬਦਲ ਜਾਂਦਾ ਆ? ਵੀ ਦੇਸ਼ ਦੀਆਂ ਸਾਰੀਆਂ ਸ਼ਕਤੀਆਂ ਜਿਹੜੀਆਂ ਨੇ, ਉਹ ਕੇਂਦਰ ਦੇ ਹੱਥਾਂ ਵਿੱਚ ਆ ਜਾਂਦੀਆਂ ਨੇ। ਤੇ ਸੋ ਸਾਡੇ ਸੰਵਿਧਾਨ ਦੇ ਵਿੱਚ ਤਿੰਨ ਤਰ੍ਹਾਂ ਦੇ ਸੰਕਟ ਕਾਲ ਦੀ ਗੱਲ ਕੀਤੀ ਗਈ ਹੈ, ਅਨੁਛੇਦ 352, 356 ਅਤੇ 360 ਦੇ ਵਿੱਚ: ਰਾਸ਼ਟਰੀ ਸੰਕਟ ਕਾਲ, ਸੰਵਿਧਾਨਿਕ ਸੰਕਟ ਕਾਲ ਅਤੇ ਵਿੱਤੀ ਸੰਕਟ ਕਾਲ। ਸੋ ਰਾਸ਼ਟਰੀ ਸੰਕਟ ਕਾਲ ਅਤੇ ਸੰਵਿਧਾਨਿਕ ਸੰਕਟ ਕਾਲ ਜਿਹੜਾ ਇੰਡੀਆ ਦੇ ਵਿੱਚ ਇਹ ਐਮਰਜੈਂਸੀ ਸਿਚੁਏਸ਼ਨ ਜਿਹੜੀ ਕਈ ਵਾਰੀ ਅਰਾਈਜ਼ ਹੋਈ ਹੈ, ਜਿੱਦਾਂ ਕਿ 1975 ਦੀ ਗੱਲ ਕੀਤੀ, ਨੈਸ਼ਨਲ ਐਮਰਜੈਂਸੀ ਲੱਗੀ ਸੀ। ਉਹ ਤੋਂ ਇਲਾਵਾ ਵੱਖੋ ਵੱਖਰੇ ਰਾਜਾਂ ਦੇ ਵਿੱਚ ਵੱਖ-ਵੱਖ ਟਾਈਮ ਤੇ ਐਮਰਜੈਂਸੀ ਜਾਂ ਸੰਕਟ ਕਾਲ ਦੀ ਘੋਸ਼ਣਾ ਕੀਤੀ ਜਾਂਦੀ ਰਹੀ ਹੈ। ਤੇ ਜਦੋਂ ਵੀ ਦੇਸ਼ ਦੇ ਵਿੱਚ ਐਮਰਜੈਂਸੀ ਸਿਚੁਏਸ਼ਨ ਪੈਦਾ ਹੁੰਦੀ ਹੈ, ਸੰਕਟ ਕਾਲ ਦੀ ਘੋਸ਼ਣਾ ਕੀਤੀ ਜਾਂਦੀ ਹੈ, ਉਸ ਕੇਸ ਦੇ ਵਿੱਚ ਸੰਬੰਧਿਤ ਰਾਜ ਦੇ ਵਿੱਚ ਜਿਹੜੀ ਵਿਧਾਨ ਸਭਾ ਆ, ਉਹਨੂੰ ਭੰਗ ਕਰ ਦਿੱਤਾ ਜਾਂਦਾ ਆ ਜਾਂ ਸਸਪੈਂਡ ਕਰ ਦਿੱਤਾ ਜਾਂਦਾ ਆ, ਤੇ ਉਸ ਰਾਜ ਨਾਲ ਸੰਬੰਧਿਤ ਕਾਨੂੰਨ ਬਣਾਉਣ ਦੀ ਸ਼ਕਤੀ ਜਿਹੜੀ ਹੈ, ਉਹ ਫਿਰ ਸੈਂਟਰ ਗਵਰਨਮੈਂਟ ਦੇ ਹੱਥਾਂ ਵਿੱਚ ਚਲੀ ਜਾਂਦੀ ਹੈ। ਇਹਦਾ ਮਤਲਬ ਕਿ ਜਦੋਂ ਵੀ ਦੇਸ਼ ਦੇ ਵਿੱਚ ਐਮਰਜੈਂਸੀ ਸਿਚੁਏਸ਼ਨ ਪੈਦਾ ਹੁੰਦੀ ਹੈ, ਉਸ ਕੇਸ ਦੇ ਵਿੱਚ ਦੇਸ਼ ਦਾ ਜਿਹੜਾ ਸੰਘੀ ਢਾਂਚਾ ਆ, ਫੈਡਰਲ ਸਟਰਕਚਰ ਆ, ਉਹ ਫਿਰ ਯੂਨਿਟਰੀ ਵਿੱਚ ਤਬਦੀਲ ਹੋ ਜਾਂਦਾ, ਯਾਨੀ ਕਿ ਇੱਕ ਹੀ ਜਿਹੜੀ ਸਰਕਾਰ ਹੈ, ਸੈਂਟਰ ਗਵਰਨਮੈਂਟ ਆ, ਉਹ ਸਾਰੀਆਂ ਪਾਵਰਸ ਆਪਣੇ ਹੱਥਾਂ ਵਿੱਚ ਲੈ ਲੈਂਦੀ ਹੈ। ਤੇ ਆਰਟੀਕਲ 360 ਦੇ ਅਧੀਨ ਜਿਹੜਾ ਵਿੱਤੀ ਸੰਕਟ ਕਾਲ ਆ, ਉਹ ਅਜੇ ਤੱਕ ਉਹਦੀ ਨੌਬਤ ਜਿਹੜੀ ਨਹੀਂ ਆਈ। ਵਿੱਤੀ ਸੰਕਟ ਕਾਲ ਕੀ ਹੈ? ਕਿ ਮੰਨ ਲਓ ਦੇਸ਼ ਬੈਂਕਰਪਟ ਹੋ ਜਾਂਦਾ ਆ, ਦੇਸ਼ ਆਰਥਿਕ ਤੌਰ ਤੇ ਦਿਵਾਲੀਆ ਹੋ ਜਾਂਦਾ ਆ, ਉਸ ਕੇਸ ਦੇ ਵਿੱਚ ਧਾਰਾ 360 ਦੇ ਅਧੀਨ ਵਿੱਤੀ ਸੰਕਟ ਕਾਲ ਦੀ ਘੋਸ਼ਣਾ ਕੀਤੀ ਜਾ ਸਕਦੀ ਹੈ। ਤੇ ਉਹਦੇ ਫਿਰ ਲੌਂਗ ਟਰਮ ਇਫੈਕਟਸ ਕੀ ਹੁੰਦੇ ਨੇ? ਕਿ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀਆਂ ਤਨਖਾਹਾਂ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ। ਸੋ ਉਹਦੇ ਮਤਲਬ ਵੱਖ-ਵੱਖ ਤਰ੍ਹਾਂ ਦੇ ਇਫੈਕਟਸ ਜਿਹੜੇ ਹੈਗੇ ਆ। ਸੋ ਇੱਥੇ ਸਿਰਫ ਧਿਆਨ ਦੇਣ ਵਾਲੀ ਗੱਲ ਇਹੀ ਹੈ ਵੀ ਸੰਕਟ ਕਾਲ ਦੇ ਵਿੱਚ ਸੰਘੀ ਢਾਂਚਾ ਜਿਹੜਾ ਇਕਾਤਮਕ ਵਿੱਚ ਬਦਲ ਜਾਂਦਾ ਆ, ਯਾਨੀ ਕਿ ਸਟੇਟ ਗਵਰਨਮੈਂਟ ਦੀਆਂ ਪਾਵਰਸ ਜਿਹੜੀਆਂ ਨੇ, ਉਹ ਫਿਰ ਸੈਂਟਰ ਗਵਰਨਮੈਂਟ ਦੇ ਹੱਥਾਂ ਵਿੱਚ ਆ ਜਾਂਦੀਆਂ ਨੇ। ਨੈਕਸਟ ਵਿਸ਼ੇਸ਼ਤਾ ਹੁੰਦੀ ਹੈ, ਰਾਜਪਾਲ ਕੇਂਦਰ ਦੇ ਏਜੰਟ ਦੇ ਰੂਪ ਵਿੱਚ ਕੰਮ ਕਰਦਾ ਹੈ। ਯਾਨੀ ਕਿ ਕਿਸੇ ਵੀ ਸਟੇਟ ਦਾ ਜਿਹੜਾ ਗਵਰਨਰ ਆ, ਰਾਜਪਾਲ ਆ, ਉਹ ਕੇਂਦਰ ਦੇ ਏਜੰਟ ਦੇ ਰੂਪ ਵਿੱਚ ਕੰਮ ਕਰਦਾ ਆ, ਕਿਉਂਕਿ ਗਵਰਨਰ ਦੀ ਅਪਾਇੰਟਮੈਂਟ ਜਿਹੜੀ ਸੈਂਟਰ ਗਵਰਨਮੈਂਟ ਦੁਆਰਾ ਹੁੰਦੀ ਹੈ। ਸੈਂਟਰ ਗਵਰਨਮੈਂਟ ਕਿਸੇ ਵੀ ਸਮੇਂ ਗਵਰਨਰ ਤੋਂ ਲਿਖਤੀ ਰੂਪ ਵਿੱਚ ਰਿਪੋਰਟ ਲੈ ਸਕਦੀ ਹੈ, ਜਾਂ ਉਹਨੂੰ ਕਿਹਾ ਜਾ ਸਕਦਾ ਸਾਨੂੰ ਲਿਖਤੀ ਰੂਪ ਵਿੱਚ ਦੇ ਦਿਓ ਵੀ ਇਸ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਠੀਕ ਨਹੀਂ ਹੈਗਾ, ਤੇ ਉਸ ਰਿਟਨ ਰਿਪੋਰਟ ਦੇ ਆਧਾਰ ਤੇ ਉਸ ਰਾਜ ਵਿੱਚ ਸੰਕਟ ਕਾਲ ਦੀ ਘੋਸ਼ਣਾ ਕੀਤੀ ਜਾ ਸਕਦੀ ਆ ਅੰਡਰ ਆਰਟੀਕਲ 356।
ਸੋ ਆਪਾਂ ਦੇਖਦੇ ਹਾਂ ਕਿ ਜੇਕਰ ਰਾਜਪਾਲ ਕੇਂਦਰ ਦਾ ਏਜੰਟ ਆ ਤੇ ਇਸ ਆਰਟੀਕਲ ਦੀ ਦੁਰਵਰਤੋਂ ਵੀ ਹੋ ਸਕਦੀ ਹੈ ਤੇ ਕਈ ਵਾਰ ਹੋਈ ਵੀ ਹੈ। ਸੋ ਇਸ ਕਰਕੇ ਰਾਜਪਾਲ ਜਿਹੜਾ ਕੇਂਦਰ ਦੇ ਏਜੰਟ ਦੇ ਰੂਪ ਵਿੱਚ ਕੰਮ ਕਰਦਾ ਆ, ਉਹ ਸੈਂਟਰ ਗਵਰਨਮੈਂਟ ਜਿੱਦਾਂ ਕਹਿੰਦੀ ਹੈ। ਹੁਣ ਕਈ ਰਾਜਾਂ ਦੇ ਵਿੱਚ ਪਹਿਲਾਂ ਵੀ ਜਿਹੜੇ ਰਾਜਾਂ ਦੇ ਵਿੱਚ ਕੇਂਦਰ ਤੋਂ ਅਲੱਗ ਪਾਰਟੀ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਸਰਕਾਰਾਂ ਨੂੰ ਸਸਪੈਂਡ ਕਰਨ ਵਾਸਤੇ ਇਸ ਆਰਟੀਕਲ 356 ਜਿਹੜਾ ਆ, ਉਹਦੇ ਤਹਿਤ ਜਿਹੜਾ ਸੰਕਟ ਕਾਲ ਦਾ ਐਲਾਨ ਕੀਤਾ ਗਿਆ, ਇਸ ਧਾਰਾ ਦਾ ਮਿਸਯੂਜ਼ ਜਿਹੜਾ ਕੀਤਾ ਜਾਂਦਾ ਰਿਹਾ ਆ। ਸੋ ਇਸ ਕਰਕੇ ਰਾਜਪਾਲ ਜਿਹੜਾ ਕੇਂਦਰ ਦੇ ਏਜੰਟ ਦੇ ਰੂਪ ਵਿੱਚ ਕੰਮ ਕਰਦਾ ਆ, ਇਹ ਵੀ ਇੱਕ ਯੂਨਿਟਰੀ ਫੀਚਰ ਆ ਭਾਰਤ ਦੇ ਸੰਵਿਧਾਨ ਦੀ। ਨੈਕਸਟ ਪੁਆਇੰਟ ਹੁੰਦਾ, ਸੰਘੀ ਸੰਸਦ ਕੋਲ ਨਵੇਂ ਰਾਜਾਂ ਦਾ ਨਿਰਮਾਣ, ਪੁਰਾਣੇ ਰਾਜਾਂ ਦੀਆਂ ਹੱਦਾਂ ਬਦਲਣ ਤੇ ਉਹਨਾਂ ਦਾ ਪੁਨਰਗਠਨ ਕਰਨ ਦਾ ਅਧਿਕਾਰ। ਯਾਨੀ ਕਿ ਸੰਸਦ ਦੇ ਕੋਲ, ਪਾਰਲੀਮੈਂਟ ਦੇ ਕੋਲ ਕੀ ਰਾਈਟ ਆ ਕਿ ਉਹ ਨਵੇਂ ਰਾਜਾਂ ਦਾ ਨਿਰਮਾਣ ਕਰ ਸਕਦੀ ਹੈ। ਇੱਕ ਰਾਜ ਦਾ ਕੁਝ ਖੇਤਰ ਕੱਟ ਕੇ ਉਹ ਨਵਾਂ ਰਾਜ ਬਣਾ ਸਕਦੀ ਹੈ ਤੇ ਪੁਰਾਣੇ ਰਾਜਾਂ ਦੀਆਂ ਹੱਦਾਂ ਜਿਹੜੀਆਂ ਨੇ ਬਦਲੀਆਂ ਜਾ ਸਕਦੀਆਂ ਨੇ। ਇੱਕ ਰਾਜ ਦਾ ਕੁਝ ਖੇਤਰ ਦੂਜੇ ਰਾਜ ਨਾਲ ਜੋੜਿਆ ਜਾ ਸਕਦਾ ਆ ਤੇ ਉਹਨਾਂ ਦਾ ਪੁਨਰਗਠਨ ਕਰਨ ਦਾ ਅਧਿਕਾਰ। ਜਿਵੇਂ ਕਿ 1966 ਦੇ ਵਿੱਚ ਪੰਜਾਬ ਤੇ ਹਰਿਆਣਾ ਦੀ ਵੰਡ ਹੋਈ, ਜਿਹੜੇ ਹਿੰਦੀ ਸਪੀਕਿੰਗ ਏਰੀਆ ਸੀਗੇ ਉੱਧਰ ਚਲੇ ਗਏ, ਪੰਜਾਬੀ ਸਪੀਕਿੰਗ ਏਰੀਆਜ਼ ਇੱਧਰ ਆ ਗਏ। ਸੋ ਕਹਿਣ ਦਾ ਮਤਲਬ ਇਹ ਆ ਵੀ ਪੁਰਾਣੇ ਰਾਜਾਂ ਦੀਆਂ ਹੱਦਾਂ ਬਦਲਣ ਤੇ ਉਹਨਾਂ ਦਾ ਪੁਨਰਗਠਨ ਦਾ ਅਧਿਕਾਰ ਵੀ ਜਿਹੜਾ ਆ ਉਹ ਸਾਡੇ ਸੰਵਿਧਾਨ ਦੇ ਅਨੁਸਾਰ ਜਿਹੜਾ ਆ ਉਹ ਸੰਘੀ ਸੰਸਦ ਦੇ ਕੋਲ ਜਿਹੜੀ ਪਾਵਰ ਇਹ ਹੈਗੀ ਆ ਵੀ ਉਹ ਇਹ ਵਾਲੀਆਂ ਜਿਹੜੀਆਂ ਚੇਂਜਸ ਆ ਵੀ ਨਵੇਂ ਰਾਜਾਂ ਦਾ ਨਿਰਮਾਣ ਕਰ ਸਕਦੀ ਆ ਜਾਂ ਫਿਰ ਪੁਰਾਣੇ ਰਾਜਾਂ ਦਾ ਪੁਨਰਗਠਨ ਕਰ ਸਕਦੀ ਹੈ ਜਾਂ ਉਹਨਾਂ ਦੀਆਂ ਹੱਦਾਂ ਬਦਲ ਸਕਦੀ ਹੈ। ਸੋ ਇਹ ਵੀ ਵਿਸ਼ੇਸ਼ਤਾ ਜਿਹੜੀ ਹੈ ਇਹ ਇਕਾਤਮਕ ਰਾਜ ਵੱਲ ਇਸ਼ਾਰਾ ਕਰਦੀ ਹੈ। ਫਿਰ ਸੰਵਿਧਾਨ ਦੀ ਸੋਧ ਪ੍ਰਕਿਰਿਆ ਵਿੱਚ ਕੇਂਦਰ ਦੀ ਸਰਵਉੱਚਤਾ, ਯਾਨੀ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਸੋਧ ਪ੍ਰਕਿਰਿਆ ਜਿਹੜੀ ਮੈਂਸ਼ਨ ਕੀਤੀ ਗਈ ਹੈ ਉਹ ਵੀ ਉਹਦੇ ਵਿੱਚ ਕੇਂਦਰ ਦੀ ਸਰਵਉੱਚਤਾ ਜਿਹੜੀ ਹੈ ਸਾਨੂੰ ਨਜ਼ਰ ਆਉਂਦੀ ਹੈ। ਆਪਾਂ ਦੇਖਦੇ ਹਾਂ ਕਿ ਸਾਡੇ ਸੰਵਿਧਾਨ ਦੀਆਂ ਕੁਝ ਧਾਰਾਵਾਂ ਨੇ ਜਿਹੜੀਆਂ ਕਿ ਸੰਸਦ ਸਧਾਰਨ ਬਹੁਮਤ ਨਾਲ ਸੋਧ ਸਕਦੀ ਹੈ, ਸਿੰਪਲ ਮੈਜੋਰਿਟੀ ਦੇ ਨਾਲ, ਤੇ ਕੁਝ ਧਾਰਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਸੰਸਦ 2/3 ਬਹੁਮਤ ਨਾਲ ਸੋਧ ਸਕਦੀ ਹੈ, ਤੇ ਬਹੁਤ ਥੋੜ੍ਹੀਆਂ ਧਾਰਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਵਿੱਚ ਸੋਧ ਕਰਨ ਵਾਸਤੇ ਸੰਸਦ ਦੇ ਬਹੁਮਤ ਦੇ ਨਾਲ ਨਾਲ ਅੱਧੇ ਰਾਜਾਂ ਦੇ ਵਿਧਾਨ ਮੰਡਲਾਂ ਦੀ ਪ੍ਰਵਾਨਗੀ ਚਾਹੀਦੀ ਹੈ। ਸੋ ਇਹਦਾ ਮਤਲਬ ਵੀ ਕੁਝ ਥੋੜ੍ਹੇ ਜਿਹੇ ਵਿਸ਼ੇ ਨੇ ਜਾਂ ਕੁਝ ਥੋੜ੍ਹੇ ਜਿਹੇ ਆਰਟੀਕਲਸ ਹੈਗੇ ਆ ਜਿਨ੍ਹਾਂ ਵਿੱਚ ਜੇਕਰ ਚੇਂਜਸ ਕਰਨੇ ਨੇ ਤਾਂ ਹੀ ਸਟੇਟਸ ਦੀ ਪ੍ਰਵਾਨਗੀ ਚਾਹੀਦੀ ਹੈ, ਜਦਕਿ ਮੈਜੋਰਿਟੀ ਆਫ ਜਿਹੜੇ ਆਰਟੀਕਲਸ ਆ, ਬਹੁਤੀਆਂ ਸੋਧਾਂ ਜਿਹੜੀਆਂ ਨੇ ਉਹ ਕਰਨ ਵਾਸਤੇ ਰਾਜਾਂ ਦੀ ਪਰਮਿਸ਼ਨ ਦੀ ਲੋੜ ਨਹੀਂ ਹੈਗੀ। ਸੋ ਇਸ ਕਰਕੇ ਸੋਧ ਪ੍ਰਕਿਰਿਆ ਦੇ ਵਿੱਚ ਵੀ ਕੇਂਦਰ ਦੀ ਸਰਵਉੱਚਤਾ ਹੈਗੀ ਆ। ਤੇ ਲਾਸਟ ਵਿਸ਼ੇਸ਼ਤਾ ਇਹਦੇ ਵਿੱਚ ਆਉਂਦੀ ਹੈ ਅਖਿਲ ਭਾਰਤੀ ਸੇਵਾਵਾਂ, ਜਿਵੇਂ ਕਿ ਆਲ ਇੰਡੀਆ ਸਰਵਿਸਿਜ਼ ਹੈ ਜਿਹਦੇ ਵਿੱਚ IAS ਤੇ IPS ਆਪਾਂ ਦੇਖਦੇ ਹਾਂ, ਮਤਲਬ ਇਹਨਾਂ ਦੀ ਸਿਲੈਕਸ਼ਨ ਜਿਹੜੀ ਹੈ, ਜਿੱਦਾਂ ਜਿਹਨੂੰ ਅਸੀਂ UPSC ਕਹਿੰਦੇ ਹਾਂ, ਉਹ IAS ਜਾਂ IPS ਦੀ ਸਿਲੈਕਸ਼ਨ ਵਾਸਤੇ ਟੈਸਟ ਕੰਡਕਟ ਕਰਦੀ ਹੈ। ਤੇ ਇਹ ਜਿਹੜੀਆਂ ਸੰਸਥਾਵਾਂ ਨੇ ਸਿਵਲ ਸਰਵਿਸਿਜ਼, ਇਹਨਾਂ ਉੱਪਰ ਕੇਂਦਰ ਸਰਕਾਰ ਦਾ ਕੰਟਰੋਲ ਹੁੰਦਾ ਹੈ। ਹੁਣ ਜਿੱਦਾਂ ਮੰਨ ਲਓ ਜਿਹੜੇ IAS ਜਾਂ IPS clear ਕਰਦੇ ਨੇ, ਉਹਨਾਂ ਨੂੰ ਲਗਾਇਆ ਕਿੱਥੇ ਜਾਂਦਾ, ਪੋਸਟਿੰਗ ਕਿੱਥੇ ਹੁੰਦੀ? ਵੱਖ-ਵੱਖ ਸਟੇਟਸ ਦੇ ਵਿੱਚ। ਤੇ ਸਟੇਟ ਗਵਰਨਮੈਂਟਸ ਜਿਹੜੀਆਂ ਨੇ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੀਆਂ, ਉਹ ਸਿਰਫ ਵੱਧ ਤੋਂ ਵੱਧ ਉਹਨਾਂ ਨੂੰ ਟਰਾਂਸਫਰ ਕਰ ਸਕਦੀਆਂ ਨੇ ਤੇ ਉਹਨਾਂ ਦੀ ਡਾਇਰੈਕਟ ਰਿਸਪੌਂਸਿਬਿਲਟੀ ਜਿਹੜੀ ਹੈ ਉਹ ਸੈਂਟਰ ਗਵਰਨਮੈਂਟ ਦੇ ਅੱਗੇ ਹੁੰਦੀ, ਕਿਉਂਕਿ ਸੈਂਟਰ ਗਵਰਨਮੈਂਟ ਹੀ ਉਹਨਾਂ ਨੂੰ ਅਪਾਇੰਟ ਕਰਦੀ ਹੈ। ਸੈਂਟਰ ਦੀ ਜਿਹੜੀ ਬਾਡੀ ਆ, ਉਹ UPSC ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਦੁਆਰਾ ਸਿਲੈਕਸ਼ਨ ਕੀਤੀ ਗਈ ਹੁੰਦੀ ਹੈ। ਇਹਦਾ ਮਤਲਬ ਉਹਨਾਂ ਦੀ ਅਪਾਇੰਟਮੈਂਟ ਜਿਹੜੀ ਹੈ ਕੇਂਦਰ ਵੱਲੋਂ ਹੁੰਦੀ ਹੈ। ਇਸ ਕਰਕੇ ਉਹਨਾਂ ਦੀ ਰਾਜਾਂ ਦੇ ਵਿੱਚ ਉਹਨਾਂ ਦੀ ਕੋਈ ਜਵਾਬਦੇਹੀ ਨਹੀਂ ਹੁੰਦੀ। ਸਟੇਟ ਗਵਰਨਮੈਂਟਸ ਜਿਹੜੀਆਂ ਨੇ, ਜੇਕਰ ਉਹਨਾਂ ਨੂੰ ਉਹਨਾਂ ਦਾ ਕੰਮ ਪਸੰਦ ਨਹੀਂ ਆਉਂਦਾ ਤੇ ਵੱਧ ਤੋਂ ਵੱਧ ਉਹਨਾਂ ਨੂੰ ਟਰਾਂਸਫਰ ਕਰ ਸਕਦੀਆਂ ਨੇ, ਵੀ ਕਿਸੇ DC ਨੂੰ ਇੱਕ ਜ਼ਿਲ੍ਹੇ ਤੋਂ ਚੁੱਕ ਕੇ ਦੂਜੇ ਜ਼ਿਲ੍ਹੇ 'ਚ ਲਾ ਦਿਓ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਜਿਹੜੀਆਂ ਅਪਾਇੰਟਮੈਂਟਸ ਆ ਸੈਂਟਰ ਗਵਰਨਮੈਂਟ ਵੱਲੋਂ ਕੀਤੀਆਂ ਜਾਂਦੀਆਂ ਨੇ ਤੇ ਸੈਂਟਰ ਇਹਨਾਂ ਅਧਿਕਾਰੀਆਂ ਦੇ ਥਰੂ ਸਟੇਟਸ ਦੇ ਉੱਪਰ ਆਪਣਾ ਕੰਟਰੋਲ ਬਣਾ ਕੇ ਰੱਖਦੀ ਆ, ਜਿਹੜਾ ਕਿ ਇਕਾਤਮਕ ਰਾਜ ਦੀ ਵਿਸ਼ੇਸ਼ਤਾ ਆ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਇਹ ਸੀਗੀਆਂ ਭਾਰਤ ਦੇ ਸੰਵਿਧਾਨ ਦੀਆਂ ਇਕਾਤਮਕ ਵਿਸ਼ੇਸ਼ਤਾਵਾਂ। ਸੋ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਭਾਰਤ ਦਾ ਸੰਵਿਧਾਨ ਨਾ ਤਾਂ ਪੂਰੀ ਤਰ੍ਹਾਂ ਸੰਘਾਤਮਕ ਆ ਤੇ ਨਾ ਹੀ ਪੂਰੀ ਤਰ੍ਹਾਂ ਇਕਾਤਮਕ ਆ। ਕੁਝ ਵਿਸ਼ੇਸ਼ਤਾਵਾਂ ਸਾਨੂੰ ਸਾਡੇ ਸੰਵਿਧਾਨ ਦੀਆਂ ਇਦਾਂ ਦੇ ਨਜ਼ਰ ਆਉਂਦੀਆਂ ਨੇ ਜਿਹਤੋਂ ਸਾਨੂੰ ਲੱਗਦਾ ਹੈ ਕਿ ਭਾਰਤ ਦਾ ਢਾਂਚਾ ਜਿਹੜਾ ਸੰਘਾਤਮਕ ਆ, ਤੇ ਕੁਝ ਵਿਸ਼ੇਸ਼ਤਾਵਾਂ ਇਦਾਂ ਦੀਆਂ ਨੇ ਜਿੱਥੋਂ ਸਾਨੂੰ ਲੱਗਦਾ ਆ ਵੀ ਭਾਰਤ ਦਾ ਢਾਂਚਾ ਜਿਹੜਾ ਇਕਾਤਮਕ ਆ, ਯੂਨਿਟਰੀ ਆ। ਸੋ ਜੇਕਰ ਅਸੀਂ ਇਹਨੂੰ ਸਮ ਅਪ ਕਰੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਕੁਆਸੀ ਫੈਡਰਲ ਸਟੇਟ ਦੀ ਗੱਲ ਕਰਦਾ ਆ, ਜਿਹੜਾ ਕਿ ਅਰਧ ਸੰਘਾਤਮਕ ਅਸੀਂ ਕਹਿ ਸਕਦੇ ਹਾਂ ਕਿ ਨਾ ਤਾਂ ਪੂਰੀ ਤਰ੍ਹਾਂ ਸੰਘਾਤਮਕ ਹੈ ਤੇ ਨਾ ਹੀ ਪੂਰੀ ਤਰ੍ਹਾਂ ਇਕਾਤਮਕ ਆ, ਇਹ ਦੋਹਾਂ ਦਾ ਮਿਸ਼ਰਣ ਆ। ਸੋ ਇਹ ਸੀਗਾ ਅੱਜ ਦਾ ਟੌਪਿਕ। ਨੈਕਸਟ ਵੀਡੀਓ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਾ ਤੇ ਇਹਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜੇ ਚੈਨਲ ਉੱਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਜਿਹੜਾ ਵੀ ਨਵਾਂ ਵੀਡੀਓ ਆਏ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਜਾਏ। Thank you so much.